ਇਹਨਾਂ ਲੋਕਾਂ ਦੇ ਬਣਾਏ ਅਸੀਂ ਆ ਤੇ ਇਹਨਾਂ ਦੇ ਨਾਲ ਖੜਨਾ ਸਾਡਾ ਹੱਕ ਬਣਦਾ ਤੇ ਬ- ਖੜੇ ਆ ਭਰਾਵਾਂ ਕੋਲੇ।
ਅੱਜ ਤੁਸੀਂ ਵੇਖਿਆ, ਸੋਸ਼ਲ ਮੀਡੀਆ ਤੇ ਵੇਖ ਰਹੇ ਸੀ, ਜਿਹੜੇ ਹਿਸਾਬ ਨਾਲ ਹੁਣ ਹਾਲਾਤ ਆ ਇਹਨਾਂ ਦੇ ਘਰਾਂ ਦੇ ਕੋਲ ਕੁਝ ਵੀ ਨਹੀਂ ਬਚਿਆ।
ਇਹ ਉਹ ਕੁਦਰਤ ਅੱਗੇ ਕੋਈ ਜ਼ੋਰ ਨਹੀਂ ਕਿਸੇ ਦਾ, ਕੁਦਰਤ ਅੱਗੇ ਕੋਈ ਜ਼ੋਰ ਨਹੀਂ ਹੈ। ਇਹ ਲੋਕ ਮੇਲੇ ਲਵਾਉਂਦੇ ਆ, ਸਾਨੂੰ ਸੱਦਦੇ ਆ, ਪੈਸੇ ਦਿੰਦੇ ਆ ਜੇਬਾਂ ਚੋਂ, ਤੇ ਅੱਜ ਅਸੀਂ ਰਜਾਈਆਂ ਚੋਂ ਨਾ ਨਿਕਲ ਗਏ, ਫਿਰ ਵਧੀਆ ਗੱਲ ਨਹੀਂ। ਮੈਂ ਤਾਂ ਸਾਰਿਆਂ ਭਰਾਵਾਂ ਨੂੰ ਇਹੀ ਕਹੂੰਗਾ ਵੀ ਜਿੰਨੀ ਜੋਗੇ ਆ ਕੇ ਇਹਨਾਂ ਦੇ ਨਾਲ ਖੜੋ।
ਜਿਹੜੇ ਪਿੰਡਾਂ ਦੇ ਪਿੰਡ ਡੁੱਬ ਗਏ ਨੇ, ਉਹਨਾਂ ਦੀ ਸਹਾਇਤਾ ਕਰਨ ਲਈ ਪੰਜਾਬ ਦੇ ਸੁਪਰ ਹਿੱਟ ਕਲਾਕਾਰ ਦਗਾਣਾ ਜੋੜੀ ਬਲਕਾਰ ਅਣਖੀਲਾ ਮਨਜਿੰਦਰ ਗੁਲਸ਼ਨ ਜੀ ਅੱਜ ਉਹਨਾਂ ਪਰਿਵਾਰਾਂ ਦੀ ਮਦਦ ਕਰਨ ਲਈ ਪਿੰਡ ਅ, ਭਖੜਾ ਦੇ ਵਿੱਚ ਪਹੁੰਚੇ ਨੇ, ਕਿੱਟਾਂ ਬਣਾ ਕੇ ਲੈ ਕੇ ਆਏ ਨੇ।
ਅਸੀਂ ਅਵਤਾਰ ਜੀ ਕੁਝ ਵੀ ਨਹੀਂ ਦੇਣ ਜੋਗੇ, ਇਹਨਾਂ ਨੂੰ ਇਹਨਾਂ ਦਾ ਹੀ ਦਿੱਤਾ ਹੈ। ਅਸੀਂ ਤੇ ਇਹਨਾਂ ਤੋਂ ਲਿਜਾ ਕੇ ਹੀ ਆਪ ਖਾਂਦੇ, ਬੱਚੇ ਪਾਲਦੇ, ਇਹਨਾਂ ਦਾ ਹੀ ਦਿੱਤਾ ਹੋਇਆ ਹੈ ਤਿਲ ਫੁੱਲ ਜਿੰਨੀ ਜੋਗੇ ਆ, ਤੇ ਮੁਸੀਬਤਾਂ ਭਰਾਵਾਂ ਤੇ ਖੜੇ ਆ, ਹਮੇਸ਼ਾ ਹੀ ਖੜੇ ਰਵਾਂਗੇ। ਬਾਕੀ ਸਰਪੰਚ ਸਾਹਿਬ ਖੜੇ ਨੇ, ਸੁਰਿੰਦਰ ਸਿੰਘ ਜੀ, ਅਹ ਬਲਵੀਰ ਸਿੰਘ ਜੀ, ਰਾਜੋ ਕੇ ਗੱਟੀ, ਇਹ ਬਾਰਡਰ ਦਾ ਏਰੀਆ ਹੈ ਤੇ ਭਖੜਾ ਪਿੰਡ ਹੈ ਜਿੱਥੇ ਅਸੀਂ ਖੜੇ ਆ। ਸਰਪੰਚ ਸਾਹਿਬ ਨਾਲ ਨੇ। ਬਾਕੀ ਤੁਸੀਂ ਵੇਖਣੇ ਹੋ ਕਿੰਨਾ ਕਿੰਨੇ ਦੁਖੀ ਲੋਕ ਨੇ, ਜਿਨ੍ਹਾਂ ਕੋਲ ਜਰੀਆ ਨਹੀਂ ਹੈ, ਜਿਹੜੇ ਰੋਜ਼ ਕਮਾ ਕੇ ਖਾਣ ਵਾਲੇ ਲੋਕ ਨੇ ਵੀ ਤਾਜ਼ਾ ਕਮਾ ਕੇ ਲਿਆਉਣਾ।
ਬਾਈ ਜੀ, ਜਿਵੇਂ ਤੁਸੀਂ ਪਹਿਲ ਕੀਤੀ ਪੰਜਾਬੀ ਕਲਾਕਾਰਾਂ ਦੇ ਵਿੱਚੋਂ, ਐਵੇਂ ਹਰ ਇੱਕ ਕਲਾਕਾਰ ਨੂੰ ਪਹਿਲ ਕਰਨੀ ਚਾਹੀਦੀ, ਕਿਉਂਕਿ ਇੱਥੇ ਘੱਟੋ ਘੱਟ ਸੱਤ ਤੋਂ ਅੱਠ ਹਜ਼ਾਰ ਕਿੱਲਾ ਲੋਕਾਂ ਦਾ, ਜਿਹੜੇ ਗਰੀਬ ਲੋਕ ਨੇ, ਜਿਨ੍ਹਾਂ ਕੋਲੇ ਦੋ ਕਿੱਲੇ ਢਾਈ ਕਿੱਲੇ ਪੈਲੀ, ਉਹ ਡੁੱਬ ਗਿਆ।
ਦੇਖ ਰਹੇ ਹਾਂ ਵੀਰ ਜੀ, ਦੇਖ ਰਹੇ ਹਾਂ। ਦੇਖੋ, ਅਸੀਂ ਜਿੰਨੀ ਜੋਗੇ ਸੀ ਖੜੇ ਹਾਂ, ਅਸੀਂ ਹਰੇਕ ਅੱਗੇ ਇਹੀ ਅਰਦਾਸ ਕਰਾਂਗੇ, ਬੇਨਤੀ ਕਰਾਂਗੇ ਵੀ ਜੇ ਕਿਸੇ ਨੂੰ ਪ੍ਰਮਾਤਮਾ ਨੇ ਕੁਝ ਬਖਸ਼ਿਆ ਹੈ ਤੇ ਜ਼ਰੂਰ ਆ ਕੇ ਇਹਨਾਂ ਲੋਕਾਂ ਦੀ ਮਦਦ ਕਰੋ, ਇਹਨਾਂ ਭਰਾਵਾਂ ਦੇ ਨਾਲ ਖੜੋ, ਕਿਉਂਕਿ ਇਹ ਹਮੇਸ਼ਾ ਖੜਦੇ ਨੇ।
ਜੀ ਹੂੰ
ਜੇ ਇਹਨਾਂ ਦੇ ਘਰਾਂ 'ਚ ਖੁਸ਼ੀਆਂ ਨੇ ਤੇ ਕਲਾਕਾਰਾਂ ਦੇ ਘਰਾਂ 'ਚ ਖੁਸ਼ੀਆਂ ਨੇ।
ਹੂੰ ਜੀ ਜੀ
ਜੇ ਇਹ ਖੁਸ਼ ਨਹੀਂ ਹੋਣਗੇ, ਇਹ ਰੱਜ ਕੇ ਨਹੀਂ ਖਾਣਗੇ ਤੇ ਸਾਡੇ ਵਰਗਿਆਂ ਨੂੰ ਕਿੱਥੋਂ ਬੁਲਾਉਣਗੇ?
ਹੂੰ ਸਾਡੇ ਨਾਲ ਭੈਣ ਜੀ ਵੀ ਖੜੇ ਨੇ। ਭੈਣ ਜੀ, ਇਸ ਏਰੀਏ ਦੇ ਵਿੱਚ ਤੁਸੀਂ ਕਿੰਨੇ ਕ ਅਖਾੜੇ ਲਾ ਕੇ ਗਏ ਹੋ, ਕਿੰਨੇ ਕ ਲੋਕਾਂ ਨੇ ਤੁਹਾਨੂੰ ਖੁਸ਼ੀ ਤੇ ਬੁਲਾਇਆ?
ਰਾਜੋ ਕੇ ਗੱਟੀ ਲਾ ਕੇ ਗਏ ਨੇ,
ਜੀ, ਬਹੁਤ ਜ਼ਿਆਦਾ ਅਸੀਂ ਇੱਧਰ ਪ੍ਰੋਗਰਾਮ ਕੀਤੇ, ਸ਼ੋਅ ਕੀਤੇ ਹੈ। ਬਹੁਤ ਹੀ ਵਧੀਆ ਏਰੀਆ ਹੈ।
ਹੂੰ ਜੀ
ਦੋ ਦੋ ਇਸ ਭਰਾ ਦੇ ਘਰੇ ਲਾਏ।
ਖਾਸ ਕਰਕੇ ਸਾਨੂੰ ਬੱਚਿਆਂ ਤੋਂ ਲੈ ਕੇ ਬਜ਼ੁਰਗ ਤੱਕ ਸਾਰੇ ਬਹੁਤ ਪਿਆਰ ਕਰਦੇ ਨੇ।
ਹੂੰ
ਅਸੀਂ ਬਹੁਤ ਭਾਗਾਂ ਵਾਲੇ ਹਾਂ ਔਰ ਬਹੁਤ ਹੀ ਦੁੱਖ ਹੋਇਆ ਅੱਜ ਇਹ ਮਾਹੌਲ ਦੇਖ ਕੇ ਕਿ ਛੋਟੇ ਛੋਟੇ ਬੱਚੇ, ਵਿਚਾਰੀਆਂ ਬਜ਼ੁਰਗ ਔਰਤਾਂ ਸਾਰੇ ਬੈਠੇ ਨੇ, ਕਿਉਂਕਿ ਇਸ ਪਿੰਡ ਦਾ ਕੁਝ ਜ਼ਿਆਦਾ ਹੀ ਬੁਰਾ ਹਾਲ ਆ।
ਹੂੰ
ਪਿੰਡ ਭਖੜਾ ਇਹ ਫਿਰੋਜ਼ਪੁਰ ਏਰੀਆ ਦੇ ਵਿੱਚ।
ਸਾਰੇ ਪਿੰਡ ਹੀ ਸਾਰਿਆਂ ਦਾ ਇੱਕੋ ਜਿਹੇ,
ਜੀ
ਵੈਸੇ ਸਾਰੇ ਪੰਜਾਬ ਤੇ ਹੀ ਇਹ ਸੰਕਟ ਆਇਆ ਹੋਇਆ, ਬਟ ਇਹ ਇੱਕ ਪਿੰਡ ਇਹੋ ਜਿਹਾ ਕਿ ਇੱਥੇ ਲੰਘ ਕੇ ਜਾਣ ਨੂੰ ਜਗ੍ਹਾ ਵੀ ਹੈ ਨਹੀਂ ਗੀ।
ਸਾਰੇ
ਸਾਰੇ ਰਸਤੇ ਬੰਦ ਹੋਏ ਪਏ ਆ, ਬਲੌਕ ਹੋਏ ਪਏ ਨੇ।
ਪਾਣੀ ਚਾਰੋਂ ਪਾਸੇ ਪਿਆ ਹੈ।
ਤੇ ਭੈਣਾਂ ਬਜ਼ੁਰਗਾਂ ਦਾ ਦੇਖੋ ਉਧਰ ਕੀ ਹਾਲ ਹੈ। ਬਹੁਤ ਸਾਰੇ ਲੋਕ ਬਿਮਾਰ ਨੇ, ਕਈ ਪ੍ਰੈਗਨੈਂਟ ਔਰਤਾਂ ਨੇ, ਇੱਥੋਂ ਤੱਕ ਡਾਕਟਰ ਵੀ ਨਹੀਂ ਆ ਸਕਦੇ ਹਨਾ।
ਹੂੰ
ਤੇ ਇਸ ਕਰਕੇ ਅਸੀਂ ਸੋਚਿਆ ਕਿ ਇੱਥੋਂ ਹੀ ਸ਼ੁਰੂਆਤ ਕੀਤੀ ਜਾਵੇ।
ਦੇਖੋ
ਵੈਸੇ ਭੈਣ ਜੀ, ਇੱਕ ਗੱਲ ਲੋਕ ਇੱਥੋਂ ਦੇ ਕਹਿ ਰਹੇ ਨੇ ਵੀ ਜਿੰਨੇ ਵੀ ਸਿਆਸਤਦਾਨ ਨੇ, ਜਿਵੇਂ ਤੁਸੀਂ ਰਾਸ਼ਨ ਲੈ ਕੇ ਆਏ ਹੋ, ਰਾਹਤ ਸਮੱਗਰੀ ਲੈ ਕੇ ਆਏ ਹੋ, ਸਿਆਸਤਦਾਨ ਸਿਰਫ ਫੋਟੋਆਂ ਕਰਵਾ ਕੇ ਜਾ ਰਹੇ ਨੇ, ਕੋਈ ਰਾਹਤ ਸਮੱਗਰੀ ਜਾਂ ਕੁਝ ਲੈ ਕੇ ਨਹੀਂ ਆ ਰਹੇ।
ਦੇਖੋ ਜੀ, ਦੇਖੋ ਵੀਰ ਜੀ, ਇੱਕ ਮਿੰਟ, ਅਸੀਂ
ਦੇਖੋ, ਅਸੀਂ ਕਿਸੇ ਬਾਰੇ ਕੁਝ ਨਹੀਂ ਕਹਿ ਸਕਦੇ ਹਨਾ।
ਹੂੰ ਜੀ।
ਸਿਆਸਤਦਾਨਾਂ ਨੂੰ ਕੁਝ ਨਹੀਂ ਕਹਿ ਸਕਦੇ।
ਅਸੀਂ ਨਾ ਕਿਸੇ ਨੂੰ ਮਾੜਾ ਕਹਿਣਾ ਹੈ। ਅਸੀਂ ਜਿੰਨੀ ਜੋਗੇ ਸੀ ਆਏ ਆ, ਅਸੀਂ ਕਹਿੰਦੇ ਵੀ ਰੱਬ ਸਾਰਿਆਂ ਨੂੰ ਇੱਥੋਂ ਤੱਕ ਲਿਆਵੇ, ਇਹਨਾਂ ਦੀ ਮਦਦ ਕਰਨ ਜਿੰਨੀ ਜੋਗਾ ਕੋਈ।
ਅਸੀਂ ਜਿੰਨੇ ਜੋਗੇ ਹੈਗੇ ਅਸੀਂ ਖੜੇ ਹਾਂ। ਬਾਕੀ ਪਤਾ ਗੱਲ ਕੀ ਹੈ, ਜਿਨ੍ਹਾਂ ਨੇ ਇਹ ਹਾਲਾਤ ਦੇਖੇ ਹੋਣ ਖਾਸ ਕਰਕੇ ਉਹੀ ਖੜਦੇ ਨੇ।
ਆ ਇੱਧਰ ਪ੍ਰਧਾਨ ਜੀ, ਪ੍ਰਧਾਨ
ਜੀ।
ਸੋ ਸਾਰੇ ਅੱਗੇ ਬੇਨਤੀ ਹੈ
ਭੈਣ ਜੀ, ਐਂ ਦੱਸੋ, ਜਿਹੜਾ ਕਲਾਕਾਰ, ਮੈਂ ਪਹਿਲਾਂ ਵੀ ਗੱਲ ਕਰ ਰਿਹਾ, ਇਹਨਾਂ ਸਰੋਤਿਆਂ ਦੇ ਸਿਰ ਤੇ ਜਿਉਂਦਾ। ਜੇ ਕਲਾਕਾਰ ਹੀ ਸਰੋਤਾ ਹੀ ਮਰ ਗਿਆ, ਸਰੋਤੇ ਕੋਲੋਂ ਕੁਝ ਹੋਈ ਨਾ, ਤੇ ਕਲਾਕਾਰ ਕਿਵੇਂ ਜੀਊਗਾ, ਕਿਵੇਂ ਤੁਹਾਡੇ ਖਾੜੇ ਲਾਊਗਾ?
ਜੀ, ਬਿਲਕੁਲ ਸੱਚ ਗੱਲ ਹੈ ਜੀ। ਅੱਜ ਜ਼ਮੀਨਾਂ ਡੁੱਬੀਆਂ ਪਈਆਂ ਲੋਕਾਂ ਦੀਆਂ। ਜੇ ਸਿਆਣੇ ਕਹਿੰਦੇ ਆ ਵੀ ਜੇ ਇਹਨਾਂ ਦੀ ਖੇਤੀ ਨਾ ਹੋਊਗੀ, ਜਦੋਂ ਹਰ ਸੀਜ਼ਨ ਦੇ ਵਿੱਚ ਇਹ ਮੇਲੇ ਲਵਾਉਂਦੇ ਆ, ਵਿਆਹ ਕਰਦੇ ਆ, ਸਾਰਾ ਕੁਝ ਹਨਾ, ਕਿਵੇਂ ਦੋ ਦੋ ਤਿੰਨ ਤਿੰਨ ਚਾਰ ਚਾਰ ਲੱਖ ਜਿੰਨੀ ਵੀ ਕਿਸੇ ਦੀ ਪੇਮੈਂਟ ਦੇ ਕੇ ਸਾਰਾ ਪਿੰਡ ਰਲ ਕੇ ਲੈ ਕੇ ਆਉਂਦਾ। ਅੱਜ ਸਾਰਾ ਪਿੰਡ ਡੁੱਬਿਆ ਪਿਆ, ਕਿੱਥੋਂ ਲੈ ਕੇ ਆਉਣਗੇ ਜਦੋਂ ਆਪ ਹੀ ਵਿਚਾਰੇ ਬਰਬਾਦ ਹੋ ਗਏ, ਕਲਾਕਾਰਾਂ ਨੂੰ ਕਿੱਥੋਂ ਮਿਲੂਗਾ?
ਬਾਕੀ ਅਵਤਾਰ ਜੀ, ਬੇਨਤੀ ਹੈ ਵੀ ਪਰਮਾਤਮਾ ਦੁੱਖ ਕੱਟੇ ਤੇ ਕੱਟੇ ਜਾਂਦੇ ਆ, ਉਹਦੀਆਂ ਨਜ਼ਰਾਂ ਸਵੱਲੀਆਂ ਹੋਣ ਤੇ ਬੰਦਾ ਤਾਂ ਕੁਝ ਨਹੀਂ ਕਰ ਸਕਦਾ, ਇੰਨਾ ਕੁ ਕੁਝ ਜ਼ਰੂਰ ਕਰ ਸਕਦਾ। ਇਹ ਅਸੀਂ ਹਰੇਕ ਨੂੰ ਹੀ ਕਹਿੰਦੇ ਆ ਵੀ ਜਿਹਦੇ ਤੇ ਰੱਬ ਦੀ ਰਹਿਮਤ ਹੈ ਉਹ ਜ਼ਰੂਰ ਆਓ ਖੜੋ।
ਵੀ ਜਿੰਨੇ ਜੋਗੇ ਵੀ ਹੈਗੇ ਹੋ ਤੁਸੀਂ ਖੜੋ ਪਲੀਜ਼, ਸਾਡੀ ਬੇਨਤੀ ਹੈ ਕਿ ਜਿੰਨੇ ਜੋਗੇ ਵੀ ਕੋਈ ਭੈਣ ਭਰਾ ਚਾਹੇ ਕੋਈ ਵੀ ਹੈ।
ਹਰ ਇੱਕ ਪੰਜਾਬੀ ਕਲਾਕਾਰ ਨੂੰ ਬੇਨਤੀ ਕਰਦੇ ਹੋ?
ਨਹੀਂ ਨਹੀਂ, ਹਾਂਜੀ, ਸਾਰਿਆਂ ਨੂੰ ਕਰਦੇ ਆ, ਇਕੱਲੇ ਕਲਾਕਾਰਾਂ ਨੂੰ ਨਹੀਂ, ਜਿਹੜਾ ਵੀ ਆਪਣੇ ਘਰੋਂ ਸਰਦਾ ਕੁਝ ਮਾੜਾ ਮੋਟਾ, ਜਿੰਨੇ ਜੋਗਾ ਵੀ ਹੈਗਾ ਇੱਥੇ ਆਓ ਤੇ ਪਲੀਜ਼ ਹੈਲਪ ਕਰੋ।
ਬਿਲਕੁਲ ਜੀ, ਬਿਲਕੁਲ ਸਾਰਿਆਂ ਨੂੰ। ਬਾਕੀ ਤੁਸੀਂ ਰਾਜਨੀ ਰਾਜਨੀਤੀ ਦੀ
ਅਣਖੀਲਾ ਜੀ, ਮਨ ਦੇ ਵਿੱਚ ਕਿਵੇਂ ਖਿਆਲ ਆਇਆ ਅੱਜ ਤੁਸੀਂ ਪਰਿਵਾਰ ਸਮੇਤ, ਸਾਡੀ ਭੈਣ ਜੀ ਪਹੁੰਚੇ, ਮਨਜਿੰਦਰ ਗੁਲਸ਼ਨ ਜੀ, ਤੁਸੀਂ ਪਹੁੰਚੋ, ਤੁਹਾਡਾ ਬੇਟਾ ਹੀ ਪਹੁੰਚਿਆ, ਤੁਹਾਡੀ ਸਾਡੀ ਟੀ ਸਾਰੀ ਟੀਮ ਆਈ ਆ, ਮਨ ਦੇ ਵਿੱਚ ਕਿਵੇਂ ਖਿਆਲ ਆਇਆ ਕਿ ਵੀ ਆਪਾਂ ਇਹਨਾਂ ਪਰਿਵਾਰਾਂ ਦੇ ਨਾਲ ਖੜ ਕੇ ਰਾਸ਼ਨ ਲੈ ਕੇ ਚੱਲ ਗਏ?
ਦੇਖੋ ਜੀ ਅਵਤਾਰ ਜੀ, ਅਵਤਾਰ ਜੀ, ਮਨ ਦੇ ਵਿੱਚ ਜਿਹੜਾ ਬੰਦਾ ਗਰੀਬੀ 'ਚੋਂ ਉੱਠਿਆ ਹੋਵੇ ਨਾ, ਉਹਨੂੰ ਇਹ ਲੋਕ ਦੀਂਹਦੇ ਹੁੰਦੇ ਆ। ਜਦੋਂ ਲੋਕਡਾਊਨ ਹੋਇਆ ਸੀ, ਲੋਕਡਾਊਨ ਦੇ ਵਿੱਚ ਵੀ ਅਸੀਂ ਸਾਰਾ ਚਾਰ ਮੈਂਬਰਾਂ ਘਰ ਦੇ, ਮੇਰੀ ਬੇਟੀ, ਬੇਟਾ ਤੇ ਮੇਰੀ ਵਾਈਫ, ਚਾਰੇ ਅਸੀਂ ਉਦੋਂ ਵੀ ਜਿੰਨੀ ਜੋਗੇ ਸੀ ਲੋਕਾਂ ਦੀ ਸੇਵਾ ਕਰਦੇ ਰਹੇ ਹਾਂ। ਲੋਕਾਂ ਦੇ ਵਿੱਚ ਜਾ ਜਾ ਕੇ ਕੋਈ ਕਹਿੰਦਾ ਸੀ ਯਾਰ ਬਿਮਾਰੀ ਲੱਗ ਜੂਗੀ, ਬੱਚਿਆਂ ਨੂੰ ਨਾਲ ਜਾਓ, ਮੈਂ ਕਿਹਾ ਨਹੀਂ, ਅਸੀਂ ਚਾਰੇ ਹੀ ਜਾ ਕੇ ਉਦੋਂ ਵੀ ਸੇਵਾ ਕਰਦੇ ਰਹੇ ਹਾਂ, ਅੱਜ ਵੀ ਸਾਰੇ ਅਸੀਂ ਖੜੇ ਹਾਂ। ਤੇ ਇਸ ਕਰਕੇ ਸਾਡਾ ਫਰਜ਼ ਬਣਦਾ ਸੀ, ਹਰੇਕ ਹੀ ਪੰਜਾਬੀ ਦਾ ਫਰਜ਼ ਹੈ ਵੀ ਦੁਖੀ ਦੀ ਮਦਦ ਕਰਨਾ, ਉਹ ਕਰਨ ਵਾਲਾ ਤੇ ਰੱਬ ਹੈ।
ਬਾਕੀ ਤੁਸੀਂ ਇੱਥੇ ਸਾਰੀਆਂ ਟੀਮਾਂ ਆਈਆਂ ਹੋਈਆਂ ਨੇ, ਸਾਰੇ ਚੈਨਲ ਪਹੁੰਚੇ ਹੋਏ ਨੇ ਹਨਾ। ਸਾਡਾ ਕੋਈ ਇਦਾਂ ਦਾ ਮੋਟਿਵ ਨਹੀਂ ਸੀ ਹੈ ਕਿ ਵੀ ਅਸੀਂ ਇਹ ਫੇਮ ਲੈਣ ਦੇ ਮਾਰੇ, ਇਦਾਂ ਦਾ ਬਿਲਕੁਲ ਨਹੀਂ।
ਨਹੀਂ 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 ਨਹੀਂ, ਇਹ ਫੇਮ ਨਹੀਂ ਹੈ।
ਇੱਕ ਸੁਨੇਹਾ ਹੈ ਸਾਡੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਪਲੀਜ਼ ਕਿ ਜਿੰਨੇ ਜੋਗੇ ਵੀ ਹੈਗੇ ਹੋ ਇਹਨਾਂ ਦੇ ਨਾਲ ਖੜੋ, ਜਿਹੜੇ ਪਿੰਡ ਡੁੱਬ ਗਏ ਨੇ, ਜਿਹੜੇ ਵਿਚਾਰੇ ਬਿਲਕੁਲ ਲਾਚਾਰ ਹੋ ਚੁੱਕੇ ਨੇ ਹਨਾ, ਕਿੰਨੇ ਪਸ਼ੂ ਮਰ ਗਏ ਨੇ, ਸਾਰੀਆਂ ਜ਼ਮੀਨਾਂ ਡੁੱਬ ਗਈਆਂ ਨੇ, ਬਜ਼ੁਰਗ ਰੋ ਰਹੇ ਨੇ ਘਰੇ ਬੈਠੇ ਹਨਾ, ਜਿਹੜੇ ਇਲਾਜ ਲਈ ਤੜਫ ਰਹੇ ਨੇ, ਪਲੀਜ਼ ਉਹਨਾਂ ਦੀ ਹੈਲਪ ਕਰੋ।
ਮੈਂ ਮੈਂ ਵੀਰਿਆ ਤੜਕੇ ਪ੍ਰਧਾਨ ਕੁਲਦੀਪ ਜੀ ਨੂੰ ਫੋਨ ਕਰਿਆ, ਯੋਧਾ ਕੁਲਦੀਪ ਯੋਧਾ ਮੇਰੇ ਵੀਰ, ਇਹਨਾਂ ਨੇ ਅਸਲ 'ਚ ਮੈਨੂੰ ਪਰਸੋਂ ਉਤਸ਼ਾਹ ਦਿੱਤਾ ਕਿ ਬਲਕਾਰ ਆਪਾਂ ਕੁਝ ਕਰੀਏ। ਮੈਂ ਤੜਕੇ ਬੱਬੂ ਪ੍ਰਧਾਨ ਜੀ ਨੂੰ ਫੋਨ ਕੀਤਾ, ਮੇਰਾ ਭਰਾ ਹੈ, ਮੈਂ ਕਿਹਾ ਵੀ ਇਲਾਕੇ ਦਾ ਕੀ ਹਾਲ ਹੈ, ਕਹਿੰਦੇ ਬਹੁਤ ਬੁਰਾ ਹਾਲ ਹੈ। ਫਿਰ ਇਹਨਾਂ ਦੀ ਡਿਊਟੀ ਲਾਈ, ਇਹਨਾਂ ਨੇ ਇਹ ਗੱਡੀ ਲਦਾਈ ਆ। ਮੈਂ ਕਿਹਾ ਮੈਂ ਆ ਕੇ ਜਿੰਨ ਜਿੰਨਾ ਵੀ ਹਿਸਾਬ ਕਿਤਾਬ ਹੋਊਗਾ ਕਰ ਦੇਣਾ, ਤੇ ਪ੍ਰਧਾਨ ਤੂੰ ਕਰ। ਤੇ ਰਾਜਨੀਤੀ ਬਾਰੇ ਵੀ ਪ੍ਰਧਾਨ ਜੀ, ਇਹ ਰਾਜਨੀਤੀ ਬੰਦੇ ਨੇ ਦੱਸਦੇ ਤੁਹਾਨੂੰ ਕੁਝ।
ਸਵੇਰ ਦੇ ਵੀਰਾ ਲੱਗਿਆ।
ਮੈਂ ਪਹਿਲੀ ਗੱਲ ਤਾਂ ਫਿਰੋਜ਼ਪੁਰ ਦਾ ਐਮਸੀ ਹੋਣ ਦੇ ਨਾਤੇ ਤੇ ਜੋ ਅੱਜ ਤੁਸੀਂ ਪਹਿਲ ਕੀਤੀ, ਸ਼ਲਾਘਾ ਯੋਗ ਨੇ ਬਲਕਾਰ ਅਣਖੀਲਾ, ਭੈਣ ਜੀ ਮਨਜਿੰਦਰ ਗੁਲਸ਼ਨ ਜੀ ਦਾ, ਜਿਨ੍ਹਾਂ ਨੇ ਫਿਰੋਜ਼ਪੁਰ ਨੂੰ ਪੂਰੇ ਪੰਜਾਬ ਦੇ ਵਿੱਚ ਹੀ ਜੋ ਕਰੋਪੀ ਚੱਲਦੀ ਪਈ ਔਰ ਫਿਰੋਜ਼ਪੁਰ ਨੂੰ ਪਹਿਲ ਪਹਿਲ ਦਿੱਤੀ, ਜੋ ਕਿ ਫਿਰੋਜ਼ਪੁਰ ਦੇ ਵਿੱਚ ਮੇਰਾ ਪਹਿਲਾ ਨੰਬਰ ਹੈ ਪੰਜਾਬ ਦੇ ਵਿੱਚ, ਜਿਹੜਾ ਇਸ ਜੋੜੀ ਨੂੰ ਇੰਨਾ ਅੱਧੋਂ ਜ਼ਿਆਦਾ ਆਪਾਂ ਲਾਈਕ ਕਰਦੇ ਹਾਂ।
ਬਹੁਤ ਪਿਆਰ ਕਰਦੇ, ਬਹੁਤ ਜ਼ਿਆਦਾ
ਉਹਦੇ ਮੁਤਲਕ ਇਹਨਾਂ ਦਾ ਅਸੀਂ ਫਿਰੋਜ਼ਪੁਰ ਵੱਲੋਂ, ਪੂਰੇ ਇਲਾਕੇ ਵੱਲੋਂ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਸਾਰੇ ਭਰਾ।
ਕੋਈ ਲਫ਼ਜ਼ ਨਹੀਂ ਹੈਗਾ ਜਿਹੜੇ ਲਫ਼ਜ਼ਾਂ ਨਾਲ ਇਹਨਾਂ ਦੀ ਤਾਰੀਫ ਕੀਤੀ ਜਾਵੇ। ਔਰ ਉਹ ਨਿੱਜੀ ਤੌਰ ਤੇ ਸਾਡਾ ਪਿਆਰ ਵੀ ਏ।
ਜਿਉਂਦੇ ਰਹੋ ਪ੍ਰਧਾਨ ਜੀ, ਜਿਉਂਦੇ।
ਉੱਥੇ ਚੱਲੀਏ ਜਿੱਥੇ ਵਾਕਈ ਲੋਕਾਂ ਨੂੰ ਜ਼ਰੂਰਤ ਏ। ਗੱਲ ਕੀਤੀ ਤੁਸੀਂ ਰਾਜਨੀਤੀ ਦੀ, ਮੈਂ ਕਹਿਣਾ ਚਾਹਣਾ ਵੀ ਜਿਹੜੇ ਐਮਐਲਏ ਬਣ ਗਏ, ਜਿਹੜੇ ਸਰਕਾਰਾਂ ਦੇ ਵਿੱਚ ਮੌਜੂਦਾ, ਇਹ ਗਰੀਬੀ ਝੋਲੀ ਪਾ ਸਕਦੇ ਨੇ। ਅਰਬਾਂ ਰੁਪਈਆ ਐਮਐਲਏ ਸਰਕਾਰ ਦੇ ਕੋਟੇ 'ਚ, ਮੈਂ ਮੌਜੂਦਾ ਐਮਸੀ ਹਾਂ, ਖਜ਼ਾਨਾ ਜਿਹੜਾ ਨਾ ਅਰਬਾਂ ਰੁਪਈਆਂ ਦੀ ਕੈਂਚੀ ਚੱਲਦੀ ਐਮਐਲਏ ਦੀ।
ਉਹ ਨਾ ਨਾ ਆਪਾਂ ਨਹੀਂ ਕਹਿਣਾ,
ਐਮਐਲਏ ਦੀ ਮੁਤਲਕ ਜਿਹੜੀ ਕਿ ਨਾ ਗਰੀਬੀ ਝੋਲੀ ਪਾ ਸਕਦਾ, ਇੰਨਾ ਕੁਝ ਕਰ ਸਕਦਾ। ਪਰ ਇਹ ਜਿਹੜੇ ਆ ਕੇ ਫੋਟੋਆਂ ਕਰਵਾਉਂਦੇ ਨੇ, ਉਤਲੀ ਹਵਾ ਮਾਰ ਕੇ ਜਾਂਦੇ ਨੇ, ਅਸੀਂ ਕਰ ਰਹੇ ਹਾਂ।
ਖੜਨਾ ਚਾਹੀਦਾ ਸਾਰਿਆਂ ਨੂੰ, ਖੜਨਾ ਚਾਹੀਦਾ,
ਮੈਂ ਕਹਿਣਾ ਚਾਹਣਾ ਵੀ ਜਿਹੜੇ ਜਿਹੜੇ ਨੇਤਾ ਪਹੁੰਚ ਰਹੇ, ਕਿ ਇਹਦਾ ਪਾਰਲੀਮੈਂਟ ਦੇ ਵਿੱਚ ਹੱਥ ਏ, ਕੋਈ ਮੌਜੂਦਾ ਸਰਕਾਰ 'ਚ, ਕੋਈ ਲੁੱਟ ਕੇ ਚਲਾ ਗਿਆ, ਪਰ ਉਹਨਾਂ 'ਚ ਅਗਰ ਕੁਝ ਲਾ ਦਿਓ ਨਾ, ਤੁਹਾਨੂੰ ਫਰਕ ਨਹੀਂ ਸੀ ਪੈਣਾ।
ਸਾਰਿਆਂ ਨੂੰ ਖੜਨਾ ਚਾਹੀਦਾ। ਇਹਨਾਂ ਨੇ ਬਣਾਉਣੇ ਆ।
ਕਰੋੜਾਂ ਕਰੋੜਾਂ ਰੁਪਈਆ ਠੇਕੇਦਾਰ ਸਾਈਜ਼ ਵਾਲਾ ਕਹਿੰਦਾ ਵੀ ਐਮਐਲਏ ਸਾਹਿਬ ਸਾਨੂੰ ਦੱਸੋ ਕਰੋੜਾਂ ਰੁਪਈਆ ਲੈਣਾ ਕਿ ਮੈਂਬਰਸ਼ਿਪ ਕਰਨੀ। ਅੰਦਰ ਦੀਆਂ ਗੱਲਾਂ ਨੇ, ਅਰਬਾਂ ਰੁਪਈਆ ਮਤਲਬ ਬਣਦਾ, ਪਰ ਇਹਨਾਂ ਨੂੰ ਆਪਦੇ ਆਪ ਨੂੰ ਸਮਝ ਆਉਣੀ ਚਾਹੀਦੀ, ਸ਼ਰਮ ਆਉਣੀ ਚਾਹੀਦੀ ਇਹਨਾਂ ਨੇਤਾ ਨੂੰ।
ਆਜੋ ਸਰਪੰਚ ਸਾਹਿਬ,
ਮੈਂ ਤਾਂ ਇੱਕ ਨਿੱਕਾ ਜਿਹਾ ਐਮਸੀ ਹਾਂ, ਜੇ ਸੱਚੇ ਪਾਤਸ਼ਾਹ ਨੇ ਕਿਤੇ ਦਿਨ ਦਿੱਤੇ ਤੇ ਗਰੀਬੀ ਝੋਲੂ ਝੋਲੀ ਪਾ ਲੂੰ। ਜੋ ਹਾਲਾਤ ਲੋਕਾਂ ਦੇ ਨੇ, ਇਹ ਕਰਦੇ ਕੁਛ ਨਹੀਂ, ਪਰ ਅੱਖਾਂ ਦੇ ਵਿੱਚ ਲੋਕਾਂ ਨੂੰ ਚੁੰਬਲ ਕੇ ਲਗੇ ਜਾਂਦੇ ਨੇ। ਪਰ ਮੈਂ ਇਹ ਵੀ ਹੱਥ ਜੋੜ ਕੇ
ਇੱਕ ਇੱਕ ਐਂ ਦੱਸੋ ਐਮਸੀ ਸਾਹਿਬ, ਜਿਵੇਂ ਬਲਕਾਰ ਅਣਖੀਲਾ ਜੀ ਪਹੁੰਚੇ, ਮਨਜਿੰਦਰ ਗੁਲਸ਼ਨ ਜੀ ਪਹੁੰਚੇ ਆ, ਇਸੇ ਤਰ੍ਹਾਂ ਦੂਜੇ ਕਲਾਕਾਰਾਂ ਨੂੰ ਵੀ ਵੱਧ ਤੋਂ ਵੱਧ ਯੋਗਦਾਨ ਪਾਉਣਾ ਚਾਹੀਦਾ ਇਹਦੇ ਵਿੱਚ।
ਪ੍ਰਧਾਨ ਆਪਾਂ ਨਹੀਂ, ਹੈਲੋ ਅਵਤਾਰ, ਆਪਾਂ ਕਿਸੇ ਨੂੰ ਮਾੜਾ ਪ੍ਰਧਾਨ ਆਪਾਂ ਮਾੜਾ ਨਹੀਂ, ਮਾੜਾ ਨਹੀਂ, ਨਹੀਂ
ਬਿਲਕੁਲ, ਇੱਕ ਇੱਕ ਸਕਿੰਟ, ਨਹੀਂ ਨਹੀਂ ਮਾੜਾ ਨਹੀਂ ਕਹਿੰਦੇ ਸਰ।
ਨਹੀਂ, ਮਾੜਾ ਨਹੀਂ ਕਹਿ ਰਹੇ, ਉਹ ਤਾਂ ਯੋਗਦਾਨ ਦੀ ਗੱਲ
ਜਿਹੜਾ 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 ਜਿਹੜਾ
ਯੋਗਦਾਨ ਪਾਉਣਾ ਚਾਹੀਦਾ ਸਾਰਿਆਂ ਨੂੰ।
ਕਰਦੇ ਆ ਵੀ ਦੂਜੇ ਕਲਾ ਹਾਂ।
ਜਿਹੜਾ ਆਉਣ ਵਾਲੇ ਜਿਹੜਾ ਇਹਨਾਂ ਨੇ ਸਿੰਗਰ ਦੇ ਮੁਤਲਕ, ਸਾਡੀ ਹਰ ਸਿੰਗਰ ਦੇ ਝੋਲੀ ਅੜਦੇ ਅੱਗੇ ਵੀ ਜਿਹੜਾ ਵੀ ਜਿੰਨਾ ਵੀ ਕੋਈ ਕਰ ਸਕਦਾ, ਜਿੱਥੇ ਵੀ ਕੋਈ ਕਰ ਸਕਦਾ, ਉਹਨੂੰ ਕਰਨਾ ਚਾਹੀਦਾ ਹੈ,
ਇਹ ਸਾਡੇ ਸਰਪੰਚ ਸਾਹਿਬ ਨੇ
ਦੇਖੋ
ਭਲਾ ਕਰਨਾ ਚਾਹੀਦਾ ਹੈ,
ਜੀ
ਮਿੱਤਰੋ,
ਭਲਾ ਮੰਗਦੇ ਆ,
ਸੁਰਿੰਦਰ ਸਿੰਘ ਜੀ,
ਪੰਜਾਬੀ ਜੋੜੀ ਆ ਜਿਹਨੂੰ ਪੰਜਾਬੀਆਂ ਨੇ ਪਿਆਰ ਦਿੱਤਾ ਤੇ ਉਹ ਆਪਦੇ ਦਸਵੰਧ ਦੇ ਵਿੱਚੋਂ ਅੱਜ ਰਾਸ਼ਨ ਪਾਣੀ ਇੱਥੇ ਗਰੀਬ ਲੋਕਾਂ ਵਾਸਤੇ ਲੈ ਕੇ ਆਏ ਨੇ। ਤੇ ਇਹ ਇੱਕ ਵੱਡੀ ਗੱਲ ਕਹਿੰਦੇ ਨੇ ਵੀ ਜਿਹੜੇ ਲੋਕਾਂ ਨੇ ਸਾਨੂੰ ਪਿਆਰ ਦਿੱਤਾ, ਜਿਨ੍ਹਾਂ ਕਰਕੇ ਅਸੀਂ ਅੱਜ ਕਾਰਾਂ ਕੋਠੀਆਂ ਦੇ ਮਾਲਕ ਬਣੇ ਆ, ਉਹਨਾਂ ਕਰਕੇ ਅਸੀਂ ਬਣੇ ਆ, ਗਰੀਬ ਲੋਕਾਂ ਕਰਕੇ ਬਣੇ ਆ, ਕਿਉਂਕਿ
ਇਹਨਾਂ ਦਾ ਕਰਕੇ ਆ ਜੀ।
ਦਰਦ ਦਰਦ ਵੰਡਾਉਣ ਆਏ ਆ,
ਗਰੀਬ ਲੋਕਾਂ ਕਰਕੇ ਜਦੋਂ ਘਰਾਂ ਦੇ ਵਿੱਚ ਖੁਸ਼ੀਆਂ ਆਉਂਦੀਆਂ ਨੇ ਤੇ ਉਹ ਸਾਨੂੰ ਬੁਲਾਉਂਦੇ ਨੇ, ਤੇ ਇਸ ਕਰਕੇ ਅਸੀਂ ਤਾਂ ਗਏ ਆ, ਇਸ
ਪ੍ਰਧਾਨ ਜੀ ਕਰੋ ਸ਼ੁਰੂ ਤੁਸੀਂ।
ਤੁਹਾਡੇ ਹੱਥੋਂ ਕਰਾਣੇ।
ਕਰਕੇ ਅਸੀਂ ਦੁੱਖ ਦਰਦ ਦੇ ਵਿੱਚ ਇਹਨਾਂ ਦੇ ਨਾਲ ਆਏ ਆ।
ਅਣਖੀਲਾ ਜੀ, ਇੱਕ ਮੇਰਾ ਲਾਸਟ ਸਵਾਲ ਹੈ, ਜਦੋਂ ਇਹਨਾਂ ਗਰੀਬ ਲੋਕਾਂ ਨੂੰ ਅੱਜ ਜਿਨ੍ਹਾਂ ਕੋਲੇ ਕੁਝ ਵੀ ਨਹੀਂ ਬਚਿਆ, ਅੱਜ ਤੁਸੀਂ ਰਾਸ਼ਨ ਵੰਡੋਗੇ, ਮਨ ਨੂੰ ਸਕੂਨ ਕਿੰਨਾ ਕੁ ਆਊਗਾ?
ਨਹੀਂ ਜੀ ਸੁਣੋ, ਇਹ ਇਹ ਦੇਖੋ, ਨਹੀਂ
ਉਹਨਾਂ ਦੇ ਆਊਗਾ ਜੀ ਜਿਨ੍ਹਾਂ ਨੂੰ ਮਿਲੂਗਾ ਰਾਸ਼ਨ।
ਤੁਹਾਡੇ ਵੀ ਮਨ ਨੂੰ ਹੁੰਦਾ ਵੀ ਮੈਂ ਇੱਕ ਚੰਗਾ ਕਦਮ ਚੁੱਕਿਆ, ਚੰਗਾ ਕੰਮ ਕਰਨ ਦਾ।
ਦੇਖੋ, ਸਾਨੂੰ ਇਹ ਕੋਈ ਖੁਸ਼ੀ ਨਹੀਂ ਆ, ਸਾਨੂੰ ਇਹ ਖੁਸ਼ੀ ਨਹੀਂ ਜਾਂ ਸਕੂਨ ਨਹੀਂ ਇਸ ਗੱਲ ਦਾ ਵੀ ਅਸੀਂ ਰਾਸ਼ਨ ਵੰਡਣੇ ਤੇ ਸਾਨੂੰ ਖੁਸ਼ੀ ਹੈ।
ਕੀਤੀ ਆ।
ਸਾਨੂੰ ਦੁੱਖ ਆ, ਸਾਨੂੰ ਦੁੱਖ ਆ।
ਅਸੀਂ ਤਾਂ ਕਹਿੰਦੇ ਸਾਰੇ ਰਲ ਕੇ ਚੱਲਣ, ਸਾਡੇ ਨਾਲ ਦੇ ਹੋਣ।
ਪਰਮਾਤਮਾ ਕਿਸੇ ਨੂੰ ਕਿਸੇ ਤੋਂ ਮੰਗਣ ਜੋਗਾ ਰੱਖੇ ਨਾ ਤੇ ਕੋਈ ਦੇ ਆਸ ਨਾ ਰੱਖੇ ਵੀ ਕੋਈ ਵੰਡਣ ਆਊਗਾ ਤੇ ਅਸੀਂ ਲਵਾਂਗੇ। ਸਾਰਿਆਂ ਨੂੰ ਰੱਬ ਖੁਸ਼ ਰੱਖੇ। ਅੱਜ ਇਹ ਦੁੱਖ ਦੀ ਘੜੀ ਹੈ, ਕੱਲਾ ਇਸ ਪਿੰਡ ਵਿੱਚ ਨਹੀਂ, ਪੰਜਾਬ ਦੇ ਹਜ਼ਾਰਾਂ ਸੈਂਕੜੇ ਪਿੰਡ ਨੇ ਜਿੱਥੇ ਲੋਕਾਂ ਦਾ ਬੁਰਾ ਹਾਲ ਆ, ਬੱਚੇ ਰੁੜੀ ਜਾਂਦੇ ਨੇ, ਤਬਾਹ ਹੋ ਗਿਆ ਪੰਜਾਬ, ਤਬਾਹ। ਜਿਹੜੇ ਪਿੰਡਾਂ 'ਚ ਪਾਣੀ ਆ ਗਿਆ ਨਾ, ਉੱਥੇ ਤਬਾਹ ਹੋ ਗਏ ਨੇ। ਇਹੀ ਅਰਦਾਸ ਹੈ ਕਿ ਪ੍ਰਮਾਤਮਾ ਕੁੱਲ ਦੇ ਜੀਆ ਜੰਤ ਨੂੰ ਤੰਦਰੁਸਤੀ ਰੱਖੀ, ਚਾਰ ਦਿਨ ਭੁੱਖੇ ਰਹਿ ਲੈਣ ਪਰ ਇਹ ਵੀ ਤੰਦਰੁਸਤ ਰਹਿਣ ਜੀ, ਸਾਰੇ ਸਲਾਮਤ ਰਹਿਣ। ਕਈਆਂ ਦਾ ਪਤਾ ਨਹੀਂ ਰੁੜ ਗਏ ਵਿਚਾਰੇ, ਕਰੋਪੀ ਜਿਹੜੀ ਆ ਰੱਬ ਇਹਦੇ ਤੋਂ ਬਖਸ਼ ਰੱਖੇ, ਦੂਰ ਰੱਖੇ
ਔਰ ਬਾਕੀ ਸਾਰੀ ਗੱਲ ਇਹ ਆ ਕਿ ਕੋਈ ਪਾਰਟੀ ਨਹੀਂ, ਕੋਈ ਕੁਛ ਨਹੀਂ, ਕੋਈ ਸੰਸਥਾ ਨਹੀਂ, ਹਨਾ, ਇਹ ਸਿਰਫ ਇੱਕ ਇਨਸਾਨੀਅਤ ਹੈ।
ਜਿੰਨੇ ਬਾਕੀ
ਇਨਸਾਨੀਅਤ ਨਾਤੇ ਅਸੀਂ ਕਹਿੰਦੇ ਆ ਕਿ ਪਲੀਜ਼ ਹੈਲਪ ਕਰੋ ਸਾਰਿਆਂ ਦੀ।
ਜਿਵੇਂ ਤੁਸੀਂ ਦਸਵੰਧ ਕੱਢਿਆ, ਸਾਰਿਆਂ ਨੂੰ ਦਸਵੰਧ ਕੱਢਣਾ ਚਾਹੀਦਾ।
ਬਿਲਕੁਲ ਕੱਢਣਾ ਚਾਹੀਦਾ ਜੀ, ਬਿਲਕੁਲ ਕੱਢਣਾ।
ਆ ਜ਼ਰੂਰ ਇਹ ਸਾਡੇ ਸਰਪੰਚ ਸਾਹਿਬ ਨੇ ਜੀ ਇਸ ਨਗਰ ਦੇ, ਸੁਰਿੰਦਰ ਸਿੰਘ ਜੀ। ਆ ਜਿੰਨੇ ਵੀ ਸਰਪੰਚ ਸਾਹਿਬ ਇੱਧਰ ਖੜੇ ਨੇ, ਆਏ ਵੀ ਸਰਪੰਚ ਸਾਹਿਬ ਗੱਟੀ ਤੋਂ ਰਾਜੋ ਕੇ, ਇਹਨਾਂ ਨਾਲ ਸਾਡਾ ਬਹੁਤ ਪਿਆਰ ਹੈ ਜੀ। ਸਾਨੂੰ ਹਰ ਆਪਦੀ ਖੁਸ਼ੀ 'ਚ ਸ਼ਰੀਕ ਕਰਦੇ ਆ।
ਕਿਵੇਂ ਲੱਗਦਾ ਅੱਜ ਉਹ ਰਾਸ਼ਨ ਲੈ ਕੇ ਆਏ ਤੁਹਾਡੇ ਤੱਕ?
ਆ ਵਧੀਆ ਸਾਨੂੰ ਲੱਗਦਾ ਪਿਆ ਹੈ ਸਾਡੇ ਤੇ ਵਧੀਆ, ਸਾਨੂੰ ਕੋਈ ਕਿਸੇ ਦਾ ਰਾਸ਼ਨ ਨਹੀਂ ਤਾਂ ਸਾਨੂੰ ਟੱਕਰਾ ਸਾਡਾ ਵਧੀਆ, ਸਾਨੂੰ ਪਹੁੰਚ ਪਿਆ ਸਾਡੇ ਵਾਸਤੇ ਰਾਸ਼ਨ।
ਜੀ ਜੀ ਜੀ।
ਹਾਂ।
ਹੋਰ ਵੀ ਗੱਲ ਕਰਾਂਗੇ ਇੱਥੇ ਜੋ ਪਹੁੰਚੇ ਆ। ਇੱਧਰ ਸਾਡੇ ਵੀਰ ਹੈ, ਸਾਡੀਆਂ ਭੈਣਾਂ ਇੱਧਰ ਪਹੁੰਚੇ ਨੇ, ਰਾਸ਼ਨ ਹੁਣ ਵੰਡਿਆ ਜਾ ਰਿਹਾ। ਕਿਵੇਂ ਬਲਕਾਰ ਅਣਖੀਲੇ ਨੂੰ ਸੁਣਦੇ ਸੀ, ਅੱਜ ਤੁਹਾਡੀ ਮਦਦ ਲਈ ਪਹੁੰਚੇ ਆ?
ਹਾਂਜੀ, ਬਿਲਕੁਲ ਜੀ, ਪਹੁੰਚੇ ਨੇ।
ਸਾਨੂੰ ਬਹੁਤ ਵਧੀਆ ਲੱਗਦਾ ਜੋ ਕਿ ਅੱਜ ਸਾਡੇ ਪਿੰਡ ਨੂੰ ਜ਼ਰੂਰਤ ਸੀ, ਮੁੱਖ ਮੰਤਰੀ ਨੂੰ ਛੱਡ ਕੇ ਇੱਥੇ ਅੱਜ ਸਰ ਆਏ ਨੇ, ਜੋ ਕਿ ਬਲਕਾਰ ਅਣਖੀਲਾ ਨੇ। ਉਹਨਾਂ ਦੇ ਗਾਣੇ ਵੀ ਬਹੁਤ ਵਧੀਆ ਨੇ ਤੇ ਉਹ ਬਹੁਤ ਵਧੀਆ ਕੰਮ ਕਰ ਰਹੇ ਨੇ। ਤੇ ਵੋਟਾਂ ਲੈਣ ਤਾਂ ਆ ਜਾਂਦੇ ਨੇ, ਪਰ ਜਦੋਂ ਲੋੜ ਹੁੰਦੀ ਉਦੋਂ ਆਉਂਦੇ ਨਹੀਂ। Thank you so much.
ਜਿਵੇਂ ਜਿਵੇਂ ਮਾਨ ਸਾਹਿਬ ਕਹਿੰਦੇ ਆ ਵੀ ਮੈਂ ਤਾਂ ਘਰਾਂ ਦੇ ਵਿੱਚ ਜਾ ਰਿਹਾ, ਰਾਸ਼ਨ ਵੰਡ ਰਿਹਾ, ਜਿਵੇਂ ਬਲਕਾਰ ਅਣਖੀਲਾ ਜੀ ਲੈ ਕੇ ਆਏ ਆ, ਅੱਜ ਆਟੇ ਦੀਆਂ ਥੈਲੀਆਂ ਲੈ ਕੇ ਆਏ ਆ, ਜਿੰਨਾ ਵੀ ਘਰ ਦੇ ਵਿੱਚ ਰਸੋਈ ਦੇ ਵਿੱਚ ਆਪਾਂ ਨੂੰ ਸਮਾਨ ਚਾਹੀਦਾ ਹੁੰਦਾ ਉਹ ਸਾਰਾ ਸਮਾਨ ਲੈ ਕੇ ਆਏ ਆ। ਕਿ ਇਹਦੇ ਜਿਹੜੇ ਲੀਡਰ ਸਾਥੋਂ ਵੋਟਾਂ ਲੈ ਕੇ ਗਏ ਆ, ਉਹਨਾਂ ਨੂੰ ਵੀ ਮਾੜਾ ਮੋਟਾ ਚਾਹੀਦਾ, ਇਹ ਤੋਂ ਸੇਧ ਸਿੱਖ ਲੈਣੀ ਚਾਹੀਦੀ ਆ।
ਹਾਂਜੀ, ਚਾਹੀਦੀ, ਸਿੱਖਣੀ ਚਾਹੀਦੀ, ਕਿਉਂਕਿ ਉਹਨਾਂ ਨੂੰ ਆਉਣਾ ਚਾਹੀਦਾ। ਜਦੋਂ ਜ਼ਰੂਰਤ ਹੈ ਉਦੋਂ ਆਉਂਦੇ ਨਹੀਂ, ਜਦੋਂ ਸਾਨੂੰ ਲੋੜ ਨਹੀਂ ਵੋਟ ਲੈਣ ਲੱਗਿਆ ਆ ਜਾਂਦੇ ਨੇ, ਉਦੋਂ ਵੀ ਨਾ ਆਣ, ਕਿਉਂਕਿ ਲੱਖਾਂ ਦੀ ਵੋਟਾਂ ਲੈ ਕੇ ਚਲੇ ਜਾਂਦੇ ਨੇ, ਕਹਿੰਦੇ ਨੇ ਅਸੀਂ ਐਦਾਂ ਕਰਾਂਗੇ, ਐਦਾਂ ਕਰਾਂਗੇ, ਪਰ ਜਦੋਂ ਲੋੜ ਹੁੰਦੀ ਉਦੋਂ ਆਉਂਦੇ ਨਹੀਂ।
ਇਸ ਵਕਤ ਜੇ ਗੱਲ ਕਰੀਏ, ਪਰਿਵਾਰਾਂ ਕੋਲੇ ਕੁਝ ਨਹੀਂ ਬਚਿਆ ਖਾਣ ਨੂੰ ਨਾ ਪੈਨ।
ਹਾਂਜੀ, ਪਸ਼ੂਆਂ ਲਈ ਸਾਡੇ ਦੇਖੋ ਜਿਵੇਂ ਬੰਨ ਸਾਰਾ ਪਾਣੀ ਆ ਗਿਆ, ਖੇਤਾਂ 'ਚ ਪਾਣੀ ਆ ਗਿਆ। ਸਾਨੂੰ ਜ਼ਰੂਰਤ ਸੀ ਜਗ੍ਹਾ ਦੀ, ਸਾਨੂੰ ਜਗ੍ਹਾ ਦਿੰਦੇ, ਹੁਸੈਨੀਵਾਲਾ ਬਾਰਡਰ ਤੋਂ ਪਰੇ ਜਗ੍ਹਾ ਦਿੰਦੇ, ਉਹਨਾਂ ਨੇ ਨਹੀਂ ਦਿੱਤੀ, ਉਹਨਾਂ ਨੇ ਨਹੀਂ ਸੋਚਿਆ। ਵੋਟਾਂ ਲੈਣ ਲੱਗਿਆ ਫਿਰ ਕਿਉਂ ਆਉਂਦੇ ਨੇ?
ਬਲਕਾਰ ਅਣਖੀਲਾ, ਮਨਜਿੰਦਰ ਗੁਲਸ਼ਨ ਉਹਨਾਂ ਦੇ ਬੇਟੇ, ਨਾਲ ਪਾਣੀ ਦੀਆਂ ਬੋਤਲਾਂ ਵੀ ਵੰਡੀਆਂ ਜਾ ਰਹੀਆਂ ਨੇ, ਆਟੇ ਦੀਆਂ ਥੈਲੀਆਂ, ਰਾਸ਼ਨ ਸਾਰਾ ਜਿੰਨਾ ਘਰ ਦੇ ਵਿੱਚ ਰਸੋਈ ਦੇ ਵਿੱਚ ਸਮਾਨ ਹੈ ਤੇ ਸਾਡੀ ਮਾਤਾ ਵੀ ਲੈ ਕੇ ਆ ਰਹੀ ਹੈ। ਮਾਤਾ, ਕਿੰਨੀ ਖੁਸ਼ੀ ਹੋ ਰਹੀ ਹੈ?
ਬੜੀ ਖੁਸ਼ੀ ਵਾ, ਸਰਕਾਰ ਵੱਧ ਦੇ ਰਹੀ ਆ ਜੇ।
ਨਹੀਂ ਸਰਕਾਰ ਦੇ ਰਹੀ, ਪਤਾ ਕਿਹਨਾਂ ਨੇ ਦਿੱਤਾ ਸਮਾਨ?
ਪਤਾ ਨਹੀਂ ਹੁਣ ਕਿੰਨਾ ਦਿੱਤਾ ਸਾਨੂੰ, ਦੱਸ ਦੱਸੋ ਤਾਂ ਤਾਂ ਹੀ।
ਪਤਾ ਨਹੀਂ। ਬਲਕਾਰ ਅਣਖੀਲਾ, ਮਨਜਿੰਦਰ ਗੁਲਸ਼ਨ ਜੋ ਸੁਪਰ ਹਿੱਟ ਕਲਾਕਾਰ ਦਗਾਣਾ ਜੋੜੀ ਹੈ, ਉਹਨਾਂ ਨੇ ਤੁਹਾਡੇ ਤੱਕ ਰਾਸ਼ਨ ਪਹੁੰਚਾਇਆ ਹੈ ਘਰ ਤੱਕ।
ਠੀਕ ਹੈ, ਚਲੋ ਠੀਕ ਹੈ, ਵਧੀਆ ਕੀਤਾ ਨੇ, ਮਿਹਰਬਾਨੀ ਇਹਨਾਂ ਦੀ।
ਹਾਂ ਹੂੰ ਜੀ ਜੀ ਜੀ।
ਹੋਰ।
ਨਾਲ ਪਾਣੀ ਦੀਆਂ ਬੋਤਲਾਂ ਵੀ ਦਿੱਤੀਆਂ ਜਾ ਰਹੀਆਂ। ਇਸ ਵਕਤ ਇੱਥੇ ਪਾਣੀ ਵੀ ਹੈ ਨਹੀਂ, ਜਿਹੜਾ ਪਾਣੀ ਪੀਣ ਯੋਗ ਨਹੀਂਗਾ ਬਿਲਕੁਲ। ਪਾਣੀ ਦੀਆਂ ਬੜੀਆਂ ਬੋਤਲਾਂ ਵੀ ਦਿੱਤੀਆਂ। ਤੁਹਾਡੇ ਇੱਧਰ ਬਾਈ ਜੀ ਨੇ ਪੁੱਛ ਲੈਂਦੇ ਆ, ਕਿਵੇਂ ਲੱਗ ਰਿਹਾ ਅੱਜ ਬਲਕਾਰ ਅਣਖੀਲਾ, ਮਨਜਿੰਦਰ ਗੁਲਸ਼ਨ, ਜਿਹਨੂੰ ਤੁਸੀਂ ਸੁਣਦੇ ਹੁੰਦੇ ਨੈਟ ਤੇ ਆਮ ਤੌਰ ਤੇ ਵੇਖਦੇ ਆ, ਉਹਨਾਂ ਦੇ ਖਾੜੇ ਵੀ ਵੇਹਨੇ ਆ, ਪ੍ਰੋਗਰਾਮ ਵੀ ਵੇਹਨੇ ਆ, ਕਿਵੇਂ ਲੱਗ ਰਿਹਾ ਅੱਜ ਤੁਹਾਡੇ ਪਿੰਡ ਦੇ ਵਿੱਚ ਪਹੁੰਚੇ ਨੇ?
ਪਹਿਲੀ ਵਾਰੀ ਪਹੁੰਚਿਆ ਬਲਕਾਰ ਅਣਖੀਲਾ ਜੀ ਇੱਥੇ। ਖਾ- ਖਾੜਿਆਂ ਦੇ ਤਾਂ ਦੇਖਦੇ ਰਹੀਦੇ, ਅੱਜ ਅਨਾਜ ਲੈ ਕੇ ਆਏ ਆ ਸੁੱਕਾ ਵੰਡਣ ਵਾਸਤੇ।
ਵੇਖੋ, ਜਿਹੜਾ ਸਰਕਾਰਾਂ ਦਾ ਕੰਮ ਸੀ ਉਹ ਇੱਕ ਕਲਾਕਾਰ ਕਰ ਰਿਹਾ। ਇਹ ਸਰਕਾਰਾਂ ਦਾ ਕੰਮ ਸੀ, ਇਹ ਅਣਖੀਲੇ ਨੇ ਕੋਈ ਵੋਟਾਂ ਤੇ ਨਹੀਂ ਲਈਆਂ ਤੁਹਾਥੋਂ।
ਨਹੀਂ ਨਹੀਂ।
ਇਹ ਕੰਮ ਸਰਕਾਰਾਂ ਦਾ ਸੀ ਜਿਹੜਾ ਬਲਕਾਰ ਅਣਖੀਲਾ ਕਰ ਰਿਹਾ।
ਹਾਂਜੀ ਹਾਂਜੀ।
ਹੂੰ ਜੀ। ਬਲਕਾਰ ਅਣਖੀਲੇ ਨੇ ਕੋਈ ਵੋਟਾਂ ਲੈਣੀਆਂ ਸੀ ਤੁਹਾਥੋਂ ਜਿਹੜਾ ਰਾਸ਼ਨ ਦੇ ਰਿਹਾ?
ਨਹੀਂ ਨਹੀਂ।
ਇਹ ਕੰਮ ਸਰਕਾਰਾਂ ਦਾ ਬਣਦਾ ਸੀ, ਪਰ ਬਲਕਾਰ ਅਣਖੀਲਾ ਇਨਸਾਨੀਅਤ ਤੌਰ ਤੇ ਇਹਨਾਂ ਦੇ ਲੋਕ ਦੇ ਨਾਲ ਹਮਦਰਦੀ ਤਰਕ ਪਹੁੰਚਿਆ ਕਿ ਮੈਂ ਇਹਨਾਂ ਪਿੰਡਾਂ ਦੇ ਵਿੱਚ ਖਾੜੇ ਲਾਇਆ, ਇਹਨਾਂ ਲੋਕਾਂ ਦੇ ਨਾਲ ਵਿਚਰਾਂ, ਇਹਨਾਂ ਲੋਕਾਂ ਦੇ ਸਿਰ ਤੇ ਮੈਂ ਬਣਿਆ ਕੋਠੀਆਂ ਕਾਰਾਂ ਵਾਲਾ, ਇਹਨਾਂ ਲੋਕਾਂ ਨੇ, ਇਹਨਾਂ ਸਰੋਤਿਆਂ ਨੇ ਮੈਨੂੰ ਬਣਾਇਆ, ਪਰ ਉਹਨਾਂ ਨੇ ਆਪਣੇ ਦਸਵੰਧ ਕੱਢਿਆ ਆਪਣੀ ਕਮਾਈ ਦੇ ਵਿੱਚੋਂ। ਕੋਈ ਮੰਤਰੀ ਆ ਰਿਹਾ ਜਾਂ ਕੌਣ ਵੰਡ ਰਿਹਾ ਰਾਸ਼ਨ?
ਨਹੀਂ, ਮੰਤਰੀਆਂ ਕਿੰਨਾ ਵੰਡਣਾ।
ਹਾਂ, ਬਲਕਾਰ ਅਣਖੀਲਾ ਉਹਨਾਂ ਆਦੇ ਵੱਲੋਂ ਪੁੰਨਦਾਨ ਕਰਨ ਵਾਸਤੇ ਸਾਡੇ ਵਾਸਤੇ ਦੁੱਖ ਪ੍ਰਗਟ ਉਹਨੇ ਕੀਤਾ ਵੀ ਇਹ ਹੜ੍ਹ ਦੇ ਵਿੱਚ ਪ੍ਰਭਾਵਿਤ ਹੋਏ ਨੇ, ਇਹਨਾਂ ਦੇ ਸਭ ਜ਼ਮੀਨਾਂ 'ਚ ਪਾਣੀ ਫਿਰ ਗਿਆ ਤੇ ਪਿੰਡ ਦੇ ਆਸ-ਪਾਸ ਪਾਣੀ ਕੋਈ ਰਾਸ਼ਨ ਖਾਣ ਨੂੰ ਨਹੀਂ ਹੈ, ਕੋਈ ਮਾਲ ਡੰਗਰ ਵਾਸਤੇ ਵੀ ਨਹੀਂ ਹੈ, ਕੋਈ ਕੁਛ ਨਹੀਂ।
ਕਿਵੇਂ ਹੋ ਰਿਹਾ ਅੱਜ ਬਲਕਾਰ ਅਣਖੀਲਾ ਜੀ ਤੁਹਾਡੇ ਪਿੰਡ ਦੇ ਵਿੱਚ?
ਅੱਜ ਬਹੁਤ ਇਹਨੇ ਵਧੀਆ ਕੀਤਾ ਵੀਰ ਨੇ। ਅਸੀਂ ਤਾਂ ਬਹੁਤ ਇੱਥੇ ਤੰਗ ਸੀ, ਕੋਈ ਚੀਜ਼ ਨਹੀਂ ਇੱਥੇ ਆ ਰਹੀ ਸੀ ਤੇ ਅੱਜ ਇਹ ਪਹਿਲੀ ਵਾਰ ਆ ਸਾਡੇ ਕੋਲ ਰਾਸ਼ਨ ਆਇਆ ਪਹੁੰਚ।
ਅੱਗੇ ਪਾਣੀ ਆਇਆ ਤਾਂ ਅੱਗੇ ਕੁਝ ਵੀ ਨਹੀਂ ਟਕਰਾ, ਹੁਣ ਵੀ ਆ ਪਹਿਲੀ ਵਾਰ।
ਕਿੰਨੇ ਦਿਨ ਹੋ ਗਏ ਅੱਜ ਪਾਣੀ ਆਏ ਨੂੰ?
ਪੰਜ ਦਿਨ ਹੋ ਗਏ।
ਪੰਜ ਛੇ ਦਿਨ।
ਹਾਂ, ਪੰਜ ਛੇ ਦਿਨ ਹੋ। ਕੋਈ ਚੀਜ਼- ਇੱਥੋਂ ਰਾਸ਼ਨ ਹੈਗਾ, ਉੱਥੋਂ ਅ, ਮੋੜ ਤੋਂ ਲਾਈ ਤੇ ਆਂਦਾ ਹੀ ਨਹੀਂ ਸਾਡੇ ਮਨੇ। ਅਸੀਂ ਤੇ ਇਵੇਂ ਹੀ ਬਸ ਬੈਠੇ ਆਂ। ਬੱਚੇ ਜੋ ਕਰੇਗਾ ਤਾਂ ਖਾ ਬੈਨੇ, ਜੇ ਨਹੀਂ ਹੈਗਾ ਤੇ ਇਵੇਂ ਸੌ ਜਾਂਦੇ।
ਜੀ ਜੀ ਜੀ।
ਹਾਂ, ਬਹੁਤ ਬੁਰੇ ਹਾਲ ਨੇ ਮ, ਡੰਗਰਾਂ ਦੇ ਵੀ ਤੇ ਆਪ ਦੇ ਵੀ, ਬੱਚਿਆਂ ਦੇ ਵੀ, ਬਹੁਤ ਬੁਰੇ ਹਾਲ ਨੇ।
ਪਾਣੀ ਵਿੱਚ ਡੂੰਘੇ ਚ ਲੰਘ ਕੇ ਆਉਣਾ ਸੌਖੀ ਗੱਲ ਤਾਂ ਨਹੀਂ ਵੀਰੇ, ਨਾ ਕਿਸ਼ਤੀਆਂ ਨਾ ਕੋਈ ਗਾ, ਕੋਈ ਵੀ ਨਹੀਂ ਇਸ
ਬਲਕਾਰ ਅਣਖੀਲੇ ਨੂੰ ਤੁਸੀਂ ਨੈਟ ਤੇ ਵੇਖਦੇ ਸੀ, ਸੋਸ਼ਲ ਮੀਡੀਆ ਤੇ ਦੇਖਦੇ ਸੀ, ਵੀਡੀਓ 'ਚ ਵੇਖਣ ਦੀ ਗੱਲ ਕੁਝ ਹੋਰ ਹੁੰਦੀ ਹੈ। ਜਦੋਂ ਤੁਸੀਂ ਅੱਜ ਉਹਨਾਂ ਨੂੰ ਰੂਬ ਰੂਬ ਹੋ ਕੇ ਸਮਾਨ ਵੰਡਦੇ ਹੋ, ਰਾਸ਼ਨ ਵੰਡਦੇ ਹੋ ਦੇਖਿਆ, ਕਿਵੇਂ ਲੱਗ ਰਿਹਾ?
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਮਨਜਿੰਦਰ ਗੁਲਸ਼ਨ ਵੀ ਆਈ ਨਾਲ।
ਹਾਂਜੀ, ਆਈ।
ਬਹੁਤ ਵਧੀਆ ਲੱਗ ਰਿਹਾ, ਜੋ ਕਿ ਜਿਨ੍ਹਾਂ ਲੋਕਾਂ ਨੂੰ ਜ਼ਰੂਰਤ ਸੀ ਸਮਾਨ ਦੀ, ਗਰੀਬਾਂ ਲੋਕਾਂ ਨੂੰ, ਉਹਨਾਂ ਨੂੰ ਮਿਲ ਰਿਹਾ ਹੈ। ਜਿਵੇਂ ਕਿ ਅੱਗੇ ਸਮਾਨ ਆਉਂਦਾ ਸੀ, ਜਿਹੜੇ ਕਿ ਉੱਥੇ ਸੁੱਕੀ ਜਗ੍ਹਾ ਤੇ ਬੈਠੇ ਨੇ ਉਹੀ ਲੈ ਲੈਂਦੇ ਸੀ, ਅੱਗੇ ਆਉਣ ਨਹੀਂ ਦਿੰਦੇ ਸੀ। ਤਾਂ ਕਿ ਅੱਜ ਸਰਪੰਚ ਹੈਗੇ ਜੱਲੋਕੇ ਦੇ, ਉਹਨਾਂ ਨੇ ਸਾਨੂੰ ਪਹਿਲ ਦਿੱਤੀ, ਉਹਨਾਂ ਨੇ ਇੱਥੇ ਸਮਾਨ ਲਿਆਂਦਾ, ਸਾਨੂੰ ਬਹੁਤ ਵਧੀਆ ਲੱਗਾ। ਸਾਨੂੰ ਜ਼ਰੂਰਤ ਸੀ, ਸਾਨੂੰ ਸਮਾਨ ਮਿਲਿਆ।
ਅੱਜ ਪਾਣੀ ਜਿਹੜਾ ਤੁਹਾਡੇ ਇਲਾਕੇ ਵਿੱਚ ਪਾਣੀ ਭਰ ਗਿਆ, ਕਿੰਨੇ ਦਿਨ ਹੋ ਗਏ ਅੱਜ ਪਾਣੀ ਭਰੇ ਨੂੰ?
ਪੰਜ ਦਿਨ ਹੋ ਗਏ ਲਗਭਗ।
ਪੰਜ ਦਿਨ?
ਹਾਂਜੀ।
ਪੰਜ ਦਿਨ ਤੋਂ ਕੋਈ ਮੰਤਰੀ ਸੰਤਰੀ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਪਹੁੰਚਿਆ ਅਜੇ ਤੱਕ, ਤੇ ਪਹੁੰਚਿਆ ਕੋਈ?
ਕੋਈ ਵੀ ਨਹੀਂ। ਪੁਲ ਟੁੱਟੀ ਸੀ, ਉੱਥੇ ਵੀ ਨਹੀਂ ਕੋਈ ਆਇਆ।
ਹਾਂ।
ਉਹ ਉੱਥੇ ਹਜ਼ਾਰੇ ਕੋਲ।
ਜੀ, ਇਹ ਕੰਮ ਮੰਤਰੀਆਂ ਸੰਤਰੀਆਂ ਦੇ ਹੁੰਦੇ ਆ। ਵੇਖੋ, ਅਸੀਂ ਉਹਨਾਂ ਨੂੰ ਵੋਟਾਂ ਪਾਉਂਦੇ ਆ, ਉਹ ਰਾਜੇ ਹੁੰਦੇ ਆ ਸਾਡੇ, ਰਾਜਾ ਰਾਜੇ ਦਾ ਫਰਜ਼ ਹੁੰਦਾ ਪਰਜਾ ਦੀ ਰੱਖਿਆ ਕਰਨੀ, ਪਰ ਉਹਨਾਂ ਦਾ ਕੰਮ ਸੀ ਜਿਹੜਾ ਇਹ ਬਲਕਾਰ ਅਣਖੀਲਾ ਕਰ ਰਹੇ ਆ।
ਉਹਨਾਂ ਦਾ ਅਧਿਕਾਰ ਹੈ ਕਰਨ ਦਾ, ਉਹਨਾਂ ਨੇ ਕਰਨਾ ਚਾਹੀਦਾ ਸੀ, ਬਲਕਿ ਇਹ ਕਰ ਰਹੇ ਨੇ, ਸਰ ਕਰ ਰਹੇ ਨੇ, ਬਹੁਤ ਵਧੀਆ ਕਰ ਰਹੇ ਨੇ ਲੋਕਾਂ ਲਈ, ਜੋ ਕਿ ਜਿਨ੍ਹਾਂ ਨੂੰ ਜ਼ਰੂਰਤ ਸੀ ਉਹਨਾਂ ਦਾ ਸਾਥ ਦੇ ਰਹੇ ਨੇ। ਜਿਵੇਂ ਕਿ ਅਸੀਂ ਜਾਣਦੇ ਭਗਵੰਤ ਮਾਨ, ਹੁਣ ਉਹਨਾਂ ਦੀ ਇੱਥੇ ਜ਼ਰੂਰਤ ਸੀ, ਉਹ ਨਹੀਂ ਆਏ, ਉਸ ਨੇ ਕਹਿ ਕੇ ਵੀ ਨਹੀਂ ਆਏ, ਉਹ ਉੱਥੇ ਲਗੇ ਫਿਰਦੇ ਨੇ, ਪਤਾ ਨਹੀਂ ਕਿ- ਕਿੱਥੇ। ਉਹਨਾਂ ਨੂੰ ਉੱਥੇ ਨਹੀਂ ਜਾਣਾ ਚਾਹੀਦਾ, ਇੱਥੇ ਜ਼ਰੂਰਤ ਸੀ, ਇੱਥੇ ਆਉਣਾ ਚਾਹੀਦਾ ਸੀ।
ਉਹ ਤਾਂ ਕਹਿੰਦਾ ਮੈਂ ਜਹਾਜ਼ ਭੇਜਤਾ ਲੋਕਾਂ ਲਈ।
ਹਾਂਜੀ, ਨਹੀਂ, ਕੁਝ ਵੀ ਨਹੀਂ ਆਇਆ।
ਕੁਝ ਵੀ ਨਹੀਂ ਆਇਆ।
ਉਹਨਾਂ ਨੇ ਅਗਨ ਬੋਟ ਵੀ ਨਹੀਂ ਭੇਜੇ ਕਿ ਜਿਹੜੇ ਕਿ ਲੋਕ ਜ਼ਰੂਰਤ ਹੈ, ਜਿਨ੍ਹਾਂ ਨੂੰ ਪਾਣੀ 'ਚ ਡੁੱਬ ਰਹੇ ਨੇ, ਉਹ ਬਾਹਰ ਜਾ ਸਕਣ।
ਕੋਈ ਬੋਟ ਤੁਹਾਡੇ ਤੱਕ ਕੋਈ ਬੋਟ ਨਹੀਂ ਪਹੁੰਚੀ ਤੱਕ?
ਕੋਈ ਬੋਟ ਨਹੀਂ ਆਈ, ਕੋਈ ਕੁਛ ਅਗਨ ਬੋਟ ਜਿਵੇਂ ਕੁਛ ਵੀ ਨਹੀਂ ਆਇਆ। ਇੱਥੇ ਕਿਸ਼ਤੀ ਲੱਗਣੀ ਚਾਹੀਦੀ ਸੀ, ਜਿਵੇਂ ਕਿ ਜਿਨ੍ਹਾਂ ਦੇ ਪਸ਼ੂ ਰੋੜ ਰਹੇ ਸੀ ਉਹ ਬਚਾਣੇ ਚਾਹੀਦੇ ਸੀ, ਇਦਾਂ ਦਾ ਕੁਛ ਵੀ ਨਹੀਂ ਹੋਇਆ।
ਜੀ, ਜਿਵੇਂ ਹੁਣ ਕਈ ਲੋਕ ਭੁੱਖੇ ਬੈਠੇ ਸੀ ਕਈ ਦਿਨਾਂ ਤੋਂ, ਖਾਣੇ ਤੋਂ ਵੀ ਰੋਟੀ ਪਕਾਉਣੀ ਆ, ਕਿਸੇ ਕੋਲ ਆਟਾ ਨਹੀਂ ਸੀ, ਸਰੋਂ ਦਾ ਤੇਲ ਨਹੀਂ ਸੀ, ਨੂਨ ਨਹੀਂ ਸੀ, ਮਿਰਚ ਨਹੀਂ ਸੀ, ਪਰ ਅੱਜ ਉਹ ਪੂਰਾ ਪੇਟ ਭਰ ਕੇ ਜਾਣੀ ਕਿ ਅੱਜ ਰੋਟੀ ਖਾਣਗੇ।
ਹਾਂ, ਪੇਟ ਭਰ ਕੇ ਖਾਣਗੇ, ਆਪਣੇ ਘਰਾਂ 'ਚ ਰੋਟੀ ਪਾਣੀ ਬਣਾ ਕੇ ਖਾਣਗੇ। ਜਿਵੇਂ ਅੱਗੇ ਉਹਨਾਂ ਨੂੰ ਹੁੰਦਾ ਸੀ ਜੇ ਕੋਈ ਰੋਟੀ ਪਾਣੀ ਆਏਗਾ ਤਾਂ ਅਸੀਂ ਖਾਵਾਂਗੇ, ਨਹੀਂ ਤਾਂ ਬਲਕਿ ਪਾਣੀ ਨਾਲ ਹੀ ਸਾਰਨਾ ਪੈਂਦਾ ਸੀ।
ਜਿਵੇਂ ਹੁਣ ਦੋ ਹਜ਼ਾਰ ਸਤਾਈ ਆਊਗਾ, ਇਲੈਕਸ਼ਨ ਆਊਗਾ, ਉਦੋਂ ਕਿਹੜੀ ਸਰਕਾਰ ਤੁਸੀਂ ਬਣਾਓਗੇ, ਚੰਗੀ ਚੁਣੋਗੇ? ਪਿਛਲੀਆਂ ਸਰਕਾਰਾਂ ਵੀ ਆਈਆਂ, ਆਮ ਆਦਮੀ ਪਾਰਟੀ ਐਤਕੀ ਆਈ ਹੈ, ਕਾਂਗਰਸ ਵੀ ਰਹੀ ਆ ਪਿਛਲੀ ਵਾਰ, ਜਾਣੀ ਕਿ ਇਸ ਤੋਂ ਪਹਿਲਾਂ ਦੋ ਵੀਹ ਸਾਲ, ਸੌਰੀ ਦਸ ਸਾਲ ਰਾਜ ਸ਼੍ਰੋਮਣੀ ਅਕਾਲੀ ਦਲ ਵੀ ਕਰ ਗਈ। ਕਿਹੜੀ ਸਰਕਾਰ ਹੁਣ ਤੱਕ ਤੁਹਾਨੂੰ ਵਧੀਆ ਲੱਗੀ ਆ?
ਸਾਨੂੰ ਤਾਂ ਬਾਦਲ ਹੀ ਵਧੀਆ ਲੱਗਿਆ ਹੈ।
ਬਾਦਲ ਵਧੀਆ ਲੱਗਿਆ?
ਹਾਂਜੀ।
ਕਿਵੇਂ?
ਮੇਰੀ ਤਾਂ ਵੋਟ ਨਹੀਂ ਬਣੀ, ਜਿਨ੍ਹਾਂ ਦੀ ਵੋਟ ਬਣੀ, ਜਿਹੜੇ ਵੋਟ ਪਾਉਂਦੇ ਨੇ ਉਹਨਾਂ ਨੂੰ ਪਤਾ ਹੈ।
ਹੂੰ ਨਹੀਂ, ਬਾਦਲ ਬਾਦਲ ਪੁੱਤ, ਬਾਦਲ ਕਿਵੇਂ ਚੰਗਾ ਲੱਗਿਆ ਤੁਹਾਨੂੰ?
ਕਿਉਂਕਿ ਉਹ ਸਾਨੂੰ ਸਹਾਇਤਾ ਕਰਦੇ ਸੀ, ਸਾਨੂੰ ਰਾਸ਼ਨ ਦਾਣੇ ਤਾਂ ਦਿੰਦੇ ਸੀ। ਹੁਣ ਸਾਡੇ ਦੋ ਵਾਰ ਹੋ ਗਏ ਦਾਣੇ ਵੀ ਨਹੀਂ ਆਏ, ਜਿਹੜੇ ਕਿ ਸਰਕਾਰੀ ਆਉਂਦੇ ਨੇ, ਉਹ ਵੀ ਹੁਣ ਦੋ ਟਾਈਮ ਹੋ ਗਿਆ ਨਹੀਂ ਆਏ।
ਹੂੰ
ਡਿਪੂ ਵਾਲੇ ਦਾਣੇ ਨਹੀਂ ਆਏ, ਪਹਿਲਾਂ ਆਉਂਦੇ ਸੀ।
ਆਏ ਨਹੀਂਗੇ?
ਹਾਂ
ਹੂੰ ਪਰ ਜੇ ਉਦੋਂ ਨਹੀਂ ਦਿੱਤੇ ਦਾਣੇ ਤਾਂ ਹੁਣ ਹੀ ਦੇ ਦੇਣ।
ਹਾਂਜੀ, ਉਹੀ ਗੱਲ ਹੈ ਨਾ, ਜਦੋਂ ਜ਼ਰੂਰਤ ਹੈ ਉਦੋਂ ਆਉਂਦੇ ਨਹੀਂ ਤੇ ਵੋਟ ਲੈਣ ਲੱਗੇ ਆ ਜਾਂਦੇ, ਲੱਖਾਂ ਦੀਆਂ ਵੋਟਾਂ ਤਾਂ ਲੈ ਕੇ ਚਲੇ ਜਾਂਦੇ ਨੇ। ਉਦੋਂ ਵਾਅਦੇ ਕਰ ਜਾਂਦੇ ਨੇ ਅਸੀਂ ਐਦਾਂ ਕਰਾਂਗੇ, ਐਦਾਂ ਕਰਾਂਗੇ, ਬਟ ਐਦਾਂ ਦਾ ਹੁੰਦਾ ਕੁਝ ਵੀ ਨਹੀਂ।
ਬਾਦਲ ਸਰਕਾਰ ਦੇ ਵਿੱਚ ਪੁੱਤ ਤੁਹਾਨੂੰ ਪੜ੍ਹਨ ਲਈ ਜਦੋਂ ਕੁੜੀਆਂ ਜਾਂਦੀਆਂ ਸੀ, ਦੂਰ ਪੈਂਦੇ ਸੀ ਸਕੂਲ, ਉਹਨਾਂ ਨੂੰ ਜਿਹੜੇ ਸਾਈਕਲ ਵੀ ਦਿੱਤੇ ਜਾਂਦੇ ਸੀ?
ਹਾਂਜੀ, ਦਿੱਤੇ ਜਾਂਦੇ ਸੀ। ਬਲ ਅਸੀਂ ਜ- ਬਲਕਿ ਜਦੋਂ ਅਸੀਂ ਪਲੱਸ ਟੂ ਕੀਤੀ, ਸਾਨੂੰ ਤਾਂ ਨਾ ਸਾਈਕਲ ਮਿਲਿਆ ਨਾ ਕੁਛ ਮਿਲਿਆ।
ਹੁਣ ਨਹੀਂ ਮਿਲਿਆ? ਬਾਦਲ ਸਰਕਾਰ ਦੇ ਵਿੱਚ ਸਹੂਲਤ ਮਿਲਦੀ ਰਹੀ ਹੈ ਤੁਹਾਨੂੰ?
ਹਾਂਜੀ, ਮਿਲੀ ਹੈ। ਉਦੋਂ ਸਾਡੇ ਸਕੂਲ ਪਲੱਸ ਟੂ ਸਰਕਾਰੀ ਸਕੂਲ ਵੀ ਉਦੋਂ ਪਹਿਲੀ ਵਾਰ ਸਾਡੀ ਗੱਟੀ 'ਚ ਬਾਰ੍ਹਵੀਂ ਤੱਕ ਬਣਿਆ ਸੀ ਤੇ ਸਾਈਕਲਾਂ ਵੀ ਮਿਲੀਆਂ ਸੀ।
ਹੁਣ ਜਿਹੜੇ ਸਰੋਤੇ ਤੁਹਾਡੀ ਵੀਡੀਓ ਵੇਖ ਰਹੇ ਆ ਬਲਕਾਰ ਅਣਖੀਲੇ ਤੱਕ, ਕਿੰਨਾ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਕਹਿਣਾ ਚਾਹੁੰਦੇ ਜੋ ਵੀ ਇਹ ਕਰ ਰਹੇ ਨੇ ਦੁਨੀਆ ਲਈ ਬਹੁਤ ਵਧੀਆ ਕਰ ਰਹੇ ਨੇ। ਜਿਨ੍ਹਾਂ ਨੂੰ ਜ਼ਰੂਰਤ ਸੀ ਰਾਸ਼ਨ ਦੀ, ਉਹਨਾਂ ਨੂੰ ਰਾਸ਼ਨ ਦਿੱਤਾ ਜਾ ਰਿਹਾ ਹੈ ਤੇ ਇਹ ਬਹੁਤ ਵਧੀਆ ਕਰ ਰਹੇ ਨੇ। ਜਿਵੇਂ ਕਿ ਇਹਨਾਂ ਨੂੰ ਕਰਨਾ ਵੀ ਚਾਹੀਦਾ ਹੈ, ਜਿਵੇਂ ਮੁੱਖ ਮੰਤਰੀ ਨੂੰ ਕਰਨਾ ਚਾਹੀਦਾ, ਜੋ ਕਿ ਸਾਡੇ ਅਧਿਕਾਰ ਸਾਡੀ ਵੋਟ ਲੈਂਦੇ ਨੇ, ਬਟ ਉਹਨਾਂ ਨੇ ਨਹੀਂ ਕੀਤਾ। ਇਹ ਬਹੁਤ ਵਧੀਆ ਕੰਮ ਕਰ ਰਹੇ ਨੇ, ਇਹਨਾਂ ਨੂੰ ਇੰਨੇ ਲੋਕਾਂ ਦੀਆਂ ਦੁਆਵਾਂ ਦਿੱਤੀਆਂ ਜਾਣਗੀਆਂ ਤੇ ਸਾਨੂੰ ਬਹੁਤ ਵਧੀਆ ਲੱਗਾ।
ਦੂਜੇ ਕਲਾਕਾਰਾਂ ਨੂੰ ਵੀ ਵਿਚਾਰਨਾ ਚਾਹੀਦਾ। ਜਿਹੜੇ ਹੋਰ ਕਲਾਕਾਰ ਹੈ ਉਹ ਵੀ ਪੰਜਾਬ ਦੇ ਆ, ਲੋਕ ਉਹਨਾਂ ਨੂੰ ਵੀ ਸੁਣਦੇ ਆ।
ਹਾਂਜੀ, ਕਰਨਾ ਸੁਣਦੇ ਆ, ਕਰਨਾ ਵੀ ਚਾਹੀਦਾ, ਕਿਉਂਕਿ ਅਸੀਂ ਦੇਖੋ ਜਿੱਥੇ ਵੀ ਅਖਾੜਾ ਹੁੰਦਾ ਅਸੀਂ ਦੇਖਣ ਜਾਂਦੇ ਹਾਂ, ਕੁਛ ਨਾ ਕੁਛ ਦਿੰਨੇ ਆ ਤੇ ਸਾਡੀ ਬਦੌਲਤ ਹੀ ਇਹ ਸਭ ਹੁੰਦਾ ਪਿਆ ਹੈ। ਤੇ ਪਰ ਉਹਨਾਂ ਨੂੰ ਵੀ ਕੁਛ ਸੋਚਣਾ ਚਾਹੀਦਾ, ਉਹ ਸਿੰਗਰਸ ਨੂੰ ਵੀ ਜਿਹੜੇ ਕਿ ਨਹੀਂ ਇੱਥੇ ਆਏ। ਇਹ ਬਹੁਤ ਵਧੀਆ ਕੀਤਾ ਸਰ ਇੱਥੇ ਆਏ, ਉਹਨਾਂ ਦੀ ਵਾਈਫ ਇੱਥੇ ਆਏ, ਉਹਨਾਂ ਨੇ ਬਹੁਤ ਵਧੀਆ ਸਾਰੀ ਲੋਕਾਂ ਲਈ ਕੀਤਾ ਹੈ। Thank
ਅੱਜ ਤੁਹਾਡੇ ਤੇ ਜਾਣੀ ਕਿ ਦੁੱਖ ਦੀ ਘੜੀ ਵਿੱਚ ਤੁਹਾਡੇ ਵਿੱਚ ਸ਼ਰੀਕ ਹੋਇਆ ਇਹ।
ਹਾਂਜੀ ਹਾਂਜੀ, ਇੰਨੀ ਦੁੱਖ ਦੀ ਘੜੀ ਵਿੱਚ ਇਹ ਆਏ, ਸਾਡੀ ਮਦਦ ਕੀਤੀ, ਸਾਨੂੰ ਬਹੁਤ ਵਧੀਆ ਲੱਗਾ। ਭਾਵੇਂ ਕਿੰਨਾ ਵੀ ਕੀਤਾ ਨੇ, ਬਹੁਤ ਵਧੀਆ ਹੈ।
ਸੋ ਪਲੀਜ਼ ਹੱਥ ਜੋੜ ਕੇ ਬੇਨਤੀ ਹੈ ਕਿ ਭੈਣ ਦੀ ਹੈਲਪ ਕਰੋ। ਅਸੀਂ ਵੀ ਜਿੰਨੇ ਜੋਗੇ ਹੈਗੇ ਆ, ਕੋਈ ਦਿਖਾਵਾ ਨਹੀਂ, ਕੋਈ ਕੁਛ ਨਹੀਂ, ਅਸੀਂ ਭੈਣ ਦੀ ਹੈਲਪ ਕਰਾਂਗੇ। ਸੋ ਤੁਸੀਂ ਦੇਖ ਸਕਦੇ ਹੋ ਹਨਾ, ਸਾਰਾ ਕੋਠਾ ਡਿੱਗਿਆ ਪਿਆ, ਛੋਟੇ ਛੋਟੇ ਦੋ ਬੱਚੇ ਆ ਭੈਣ ਦੇ, ਘਰ ਵਾਲਾ ਵੀ ਹੈ ਨਹੀਂ।
ਇਹ ਭੈਣ ਦੇ ਦੋ ਬੱਚੇ ਆ, ਵਿਧਵਾ ਹੈ ਵਿਚਾਰੀ। ਇਹ ਕਹਿੰਦੀ ਵੀ ਅਸੀਂ ਥੱਲੇ ਆ ਜਾਣਾ, ਸਾਨੂੰ ਪਿੰਡ ਵਾਲਿਆਂ ਨੇ, ਆਂਢ ਗੁਆਂਢ ਨੇ ਕੱਢਿਆ। ਭੈਣੇ, ਰੱਬ ਬਚਾਉਣ ਵਾਲਾ, ਤੇਰੀ ਜ਼ਿੰਦਗੀ ਬਚ ਗਈ, ਤੇਰੇ ਬੱਚੇ ਬਚ ਗਏ ਆ, ਇਹ ਕਮਰਾ ਪੈ ਜਾਊਗਾ ਤੇਰਾ। ਅਸੀਂ ਅੱਜ ਜਿੰਨੀ ਜੋਗੇ ਹਾਂ, ਕਿਉਂਕਿ ਅਸੀਂ ਤਾਂ ਆਏ ਸੀ ਰਾਸ਼ਨ ਵੰਡਣ, ਇਹ ਜਿੰਨੀ ਜੋਗੇ ਹਾਂ ਤੇਰੀ ਮਦਦ ਕਰ ਚੱਲੇ ਆ। ਲਿਆ ਕੇ ਆ, ਮੀਂਹ ਜੇ ਹਟਦੇ ਨੇ ਤੇ ਹੋਰ ਭਰਾ ਬਥੇਰੀ ਕਰ ਦੇਣਗੇ, ਮੈਂ ਹੋਰ ਕਰ ਦੂੰਗਾ। ਮੇਰਾ ਨੰਬਰ ਲੈ ਲਾ, ਮੈਂ ਤੇਰੇ ਤੈਨੂੰ ਪਵਾ ਦੂੰਗਾ ਪੈਸੇ, ਤੂੰ ਇੱਟਾਂ ਉੱਟਾਂ ਲਿਆ ਕੇ ਆਪਦੇ।
ਇਹ ਰੱਖ ਲੈ ਕੋਲ, ਰੱਖ ਲੈ ਆਪਦੇ, ਜਿਉਂਦੀ ਰਹੇ ਮੇਰੀ ਭੈਣ।
ਕੋਈ ਨਹੀਂ ਮੇਰੀ ਭੈਣ, ਅਸੀਂ ਜਿੰਨੇ ਜੋਗੇ ਹੈਗੇ ਆ ਫੇਰ ਵੀ ਅਸੀਂ ਕੋਸ਼ਿਸ਼ ਕਰਾਂਗੇ, ਠੀਕ ਹੈ।
ਨੰਬਰ ਨੰਬਰ ਮੇਰਾ
ਨੰਬਰ ਲੈ ਲਓ ਮੇਰਾ ਪ੍ਰਧਾਨ ਸਾਹਿਬ, ਵੀਰ ਜੀ ਇਹ ਮੇਰਾ ਨੰਬਰ ਹੈ, ਪਲੀਜ਼ ਇਹਨਾਂ ਨੂੰ ਦੇ ਦਿਓ
ਨੰਬ
ਕਿਵੇਂ ਲੱਗ ਰਿਹਾ ਭੈਣੇ ਅੱਜ ਤੁਹਾਡੀ ਮਦਦ ਕਰਨ ਪਹੁੰਚੀ
ਅਣਖੀਲਾ ਸਾਹਿਬ ਦਾ।
ਸਾਨੂੰ ਵਧੀਆ ਲੱਗਦੀ ਪਈ, ਵਧੀਆ ਵਧੀਆ ਲੱਗਦੀ ਪਈ ਸਾਨੂੰ, ਦੇ
ਜਿਹੜੀ ਦੁਗਾਣਾ ਜੋੜੀ ਹੈ ਪੰਜਾਬ ਦੀ ਸੁਪਰ ਹਿੱਟ?
ਦੁਆ ਮੰਗਿਓ ਸਾਡੇ ਵਾਸਤੇ, ਦੁਆ ਮੰਗਿਓ ਰੱਬ,
ਦੇ ਵਧੀਆ ਸਾਨੂੰ ਵਧੀਆ, ਮੇਰੇ ਵਾਸਤੇ ਸਾਡੇ ਵਾਸਤੇ ਹੋਰ ਆਉਂਦੇ ਰਹਿਣ ਤੇ ਵਧੀਆ ਸਾਨੂੰ ਮਦਦ ਕਰਦੇ ਰਹਿਣ। ਹੋਰ
ਦੁਆ ਮੰਗੋ ਰੱਬ ਅੱਗੇ ਤੰਦਰੁਸਤ ਰਹੇ।
ਰੱਬ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੁਹਾਨੂੰ ਦੇਣ ਜੋਗੇ ਕੁਛ ਹੋਣ,
ਚੜ੍ਹਦੀ ਕਲਾ ਚ
ਅਸੀਂ ਕੁਝ ਨਹੀਂ ਦੇਣ ਜੋਗੇ
ਠੀਕ ਹੈ ਜੀ।
ਇਸੇ ਤਰੀਕੇ ਦੇ ਨਾਲ ਤਕੜੇ ਰਹਿਣ, ਦੁਆ ਕਰਦੇ ਆ ਰੱਬ।
ਭੈਣੇ, ਕੁਝ ਨਹੀਂ ਦੇਣ ਜੋਗੇ, ਤੇਰੇ ਨਾਲ ਖੜੇ ਆ, ਆਵੇ ਖੜੇ ਆ ਨਾ।
ਹਾਂਜੀ ਹਾਂਜੀ
ਤੁਸੀਂ ਅਹ, ਵੀਰੇ ਤੋਂ ਨੰਬਰ ਲੈ ਲਓ ਅਣਖੀਲਾ ਸਾਹਿਬ ਦਾ,
ਲਿਖ ਕੇ ਦੇ
ਠੀਕ ਹੈ।
ਜਦੋਂ ਵੀ ਤੁਹਾਨੂੰ ਸੌਦੇ ਦੀ ਜ਼ਰੂਰਤ ਹੈ, ਕਿਸੇ ਵੀ ਚੀਜ਼ ਦੀ ਲੋੜ ਹੈ, ਲੀੜੇ ਕੱਪੜੇ ਦੀ, ਤਾਂ ਸਾਨੂੰ ਫੋਨ ਕਰੀ ਭੈਣ ਬਣ ਕੇ, ਅਸੀਂ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਜਿੰਨੇ ਜੋਗੇ
ਹਾਂਜੀ ਹਾਂਜੀ ਠੀਕ।
ਤੇਰਾ ਕੋਠਾ ਪਵਾ ਦੇਂਗੇ,
ਵੀ ਹੈ ਨਾ।
ਹਾਂਜੀ ਹਾਂਜੀ
ਇਹ ਇੰਨਾ ਕਰ ਸਕਦੇ ਆ, ਤੇਰਾ ਕੋਠਾ ਪਵਾ ਦੇਂਗੇ। ਆ ਤੇਰਾ ਆਰਥਿਕ ਤੰਗੀ ਕਰਕੇ ਬੱਚਿਆਂ ਨੂੰ ਰਾਸ਼ਨ ਪਾਣੀ ਖਵਾ ਤੇ ਸੁਗਰ
ਇਹ ਸਾਡੇ ਬੱਬੂ ਵੀਰ ਜੀ ਐਮ ਸੀ ਨੇ, ਅਹ, ਠੀਕ ਹੈ, ਫਿਰੋਜ਼ਪੁਰ ਤੋਂ।
ਹਾਂਜੀ, ਠੀਕ ਹੈ।
ਤੇ ਵੀਰੇ ਆਪਾਂ ਨਾਲ ਖੜੇ ਆ ਭੈਣ ਦੇ, ਠੀਕ ਹੈ, ਆਪਾਂ ਕੋਠਾ ਪਾ ਕੇ ਦੇਣਾ ਭੈਣ ਨੂੰ।
ਪ੍ਰਧਾਨ ਇਹਦਾ ਕੋਠਾ, ਇਹਦਾ ਕੋਠਾ ਪਵਾ ਦੇ।
ਮੈਨੂੰ ਨੰਬਰ ਤੁਸੀਂ ਦੇ ਦਿਓ ਆਪਦਾ
ਹਾਂ ਹਾਂ
ਆ ਨੰਬਰ ਦੇ
ਦੇ।
ਵੀਰੇ ਨੰਬਰ ਲੈ ਲਓ ਅਣਖੀਲਾ ਸਾਹਿਬ ਦਾ ਤੇ ਪਲੀਜ਼।
ਅਠਾਨਵੇਂ ਇੱਕ ਇਕਤਾਲੀ ਸੱਠ ਨੌ ਸੌ ਬਾਹਠ ਬਾਹਠ ਕਰ ਦਿਆਂਗੇ ਭੈਣੇ।
ਠੀਕ ਹੈ।
ਹਾਂ,
ਲਾਈ ਨਹੀਂ ਕੀਤਾ ਸਰਪੰਚ ਸਾਹਿਬ ਇਹਨਾਂ ਕੋਠਾ?
ਇਹ ਸਾਡੀ ਮੈਨੇਜਮੈਂਟ ਦਾ ਮੈਂ- ਇਹ ਕਿਸੇ ਮੁੰਡੇ ਕੋਲੇ ਹੋਊਗਾ ਨੰਬਰ ਤੇ ਸਾਡੇ ਨਾਲ ਗੱਲ ਕਰਾ ਦਿਓ।
ਆ ਸਰਪੰਚ ਸਾਹਿਬ ਇਹਦਾ
ਕੀਤਾ?
ਕਿ ਪਵਾਓ ਸਰਪੰਚ ਸਾਹਿਬ ਕੋਠਾ ਦਾ, ਸਾਡੀ ਵੀ ਜਿੰਨੀ ਮਦਦ ਹੋਈ ਅਸੀਂ ਕਰ ਦਿਆਂਗੇ। ਪਵਾ ਦਿਓ ਗਰੀਬਣੀ ਦਾ, ਬਹੁਤ ਦੇਊਗਾ ਰੱਬ। ਲੈ ਮੈਂ ਭਰ ਦਿਆਂ, ਭਰ ਦੇ।
ਅਣਖੀਲਾ ਜੀ, ਤੁਸੀਂ ਇਹਨਾਂ ਲੋਕਾਂ ਦੇ ਦਰਦ ਤਾਂ ਹੀ ਸਮਝ ਸਮਝਦੇ ਆ ਕਿ ਤੁਸੀਂ ਵੀ ਇਸ ਪਰਿਵਾਰ ਚੋਂ ਗਰੀਬੀ ਚੋਂ ਉੱਠ ਕੇ ਗਏ ਆ, ਤੁਸੀਂ ਵੀ ਇਹੋ ਜਿਹੇ ਕੋਠਿਆਂ ਚੋਂ ਵੇਖਦੇ ਸੀ ਪਹਿਲਾਂ ਜਿਹੜੇ ਇਹੋ ਜਿਹੇ ਕੱਚੇ ਕੋਠੇ ਹੁੰਦੇ ਸੀ।
ਅਸੀਂ ਇੱਥੋਂ ਹੀ ਗਏ ਬਿਲਕੁਲ ਬਿਲਕੁਲ ਜੀ ਬਿਲਕੁਲ। ਇਹੋ ਜਿਹੇ ਇਹਦੋਂ ਇਹਦੋਂ ਵੀ ਮਾੜੇ ਹਾਲਾਤ, ਅਸੀਂ ਕੱਚੇ ਕੋਠਿਆਂ 'ਚ ਰਹਿਣ ਵਾਲੇ ਆ ਤੇ ਤਾਂ ਹੀ ਸਾਨੂੰ ਇਹਨਾਂ ਦੇ ਦਰਦਾਂ ਦਾ ਪਤਾ ਹੈ ਜੀ, ਇਹਨਾਂ ਦੇ ਦੁੱਖਾਂ ਦਾ ਪਤਾ।
ਹੂੰ
ਲੁਧਿਆਣੇ ਤੋਂ ਚੱਲ ਕੇ ਆਏ ਆ, ਰਾਜੋ ਕੇ ਗੱਟੀ ਫਿਰੋਜ਼ਪੁਰ ਬਾਰਡਰ ਤੇ ਚੱਲ ਕੇ ਆਏ। ਪ੍ਰਧਾਨ ਜੀ ਨੂੰ ਫੋਨ ਕਰਿਆ, ਪ੍ਰਧਾਨ ਜੀ ਕੀ ਹਾਲਾਤ ਨੇ? ਕਹਿੰਦਾ ਬਹੁਤ ਮਾੜੇ ਹਾਲਾਤ ਆ। ਮੈਂ ਕਿਹਾ ਅਸੀਂ ਆ ਗਏ, ਫਿਰ ਤੂੰ ਗੱਡੀ ਭਰਵਾ ਇੱਕ ਸੌਦੇ ਦੀ, ਆਪਾਂ ਜਿੰਨਾ ਕੁ ਕਰ ਸਕਦੇ ਆ। ਜਿਹੜੇ ਰੋਜ਼ ਕਮਾ ਕੇ ਖਾਣ ਵਾਲੇ ਭੈਣ ਭਰਾ ਨੇ, ਉਹ ਵਿਚਾਰੇ ਕਿੱਥੋਂ ਲਿਆਉਣਗੇ, ਕਿੱਥੋਂ ਖਾਣਗੇ? ਕੁਲਦੀਪ ਜੀ ਉਰੇ ਆਓ, ਇਹ ਮੇਰਾ ਭਰਾ ਹੈ ਕੁਲਦੀਪ ਯੋਧਾ, ਇਹਨਾਂ ਨੇ ਵੀ ਮੈਨੂੰ ਉਤਸ਼ਾਹ ਦਿੱਤਾ। ਆਜੋ ਕੁਲਦੀਪ ਜੀ ਉਰੇ। ਇਹ ਬਹੁਤ ਨਾਈਸ ਇਨਸਾਨ ਨੇ, ਇਹਨਾਂ ਨੇ ਉਤਸ਼ਾਹ ਦਿੱਤਾ ਕਿ ਬਲਕਾਰ ਜੀ ਕਰਨਾ ਚਾਹੀਦਾ ਹੈ। ਤੇ ਅਸੀਂ ਦੋਨੇ ਭਰਾ ਆਏ ਆ, ਨਾਲ ਮੇਰੀ ਸਰਕਾਰ ਆਈ ਆ, ਮੇਰਾ ਸਾਹਿਬਜ਼ਾਦਾ ਹੈ। ਇਸੇ ਤਰ੍ਹਾਂ ਲੋਕਡਾਊਨ ਦੇ ਵਿੱਚ ਵੀ ਅਵਤਾਰ ਜੀ ਅਸੀਂ ਜਿੰਨੀ ਜੋਗੇ ਸੀ ਨਾ ਤੇਰੇ ਜੈਤੋ,
ਛੋਟੀ ਜੈਤੋ ਸਾਡੀ ਨਹੀਂ।
ਨਹੀਂ ਨਹੀਂ ਤੁਹਾਡੀ ਵੀ ਆ, ਸਾਡੀ ਵੀ ਆ, ਤੁਹਾਡੀ ਜੈਤੋ ਆਪਣੇ ਕਾਲੂ ਪੰਸਾਰੀ ਕੇ ਉਹਨਾਂ ਨੂੰ ਪੁੱਛ ਕੇ ਦੇਖੀ, ਚਾਰ ਪੰਜ ਲੱਖ ਦਾ ਸੌਦਾ ਉੱਥੋਂ ਅਸੀਂ ਬਾਅਦ ਚ ਪੈਸੇ ਦਿੱਤੇ ਉਹਨਾਂ ਨੂੰ, ਲੋਕਡਾਊਨ 'ਚ ਵੰਡਿਆ ਚੱਕ ਕੇ, ਉਹਨਾਂ ਦੇ ਵੀ ਸ਼ਾਬਾਸ਼ੀ। ਤੇ ਅੱਜ ਵੀ ਇਹਨਾਂ ਲੋਕਾਂ ਦੀਆਂ ਦਿੱਤੀਆਂ ਖੁਸ਼ੀਆਂ ਸਾਡੇ ਕੋਲ ਨੇ, ਇਹਨਾਂ ਨੂੰ ਇਹ ਖੁਸ਼ ਹੁੰਦੇ ਨੇ, ਸਾਨੂੰ ਬੁਲਾਉਂਦੇ ਨੇ, ਸਾਨੂੰ ਪੈਸੇ ਦਿੰਦੇ ਨੇ, ਘਰਾਂ 'ਚ ਬਿਠਾ ਕੇ ਰੋਟੀ ਪਾਣੀ ਖਵਾਉਂਦੇ ਨੇ ਤੇ ਪਿਆਰ ਕਰਦੇ ਆ। ਤੇ ਅੱਜ ਇਹਨਾਂ ਦੇ ਦੁੱਖ ਦੀ ਘੜੀ ਤੇ ਸਾਡਾ ਹੱਕ ਬਣਦਾ।
ਬਾਕੀ ਜੀ ਅਹ ਜਿਹੜੀ ਸੀਸ ਹੁੰਦੀ ਆ ਹਨਾ, ਕਿਸੇ ਦਾ ਆਸ਼ੀਰਵਾਦ ਹੁੰਦਾ ਹੈ, ਉਹ ਪੈਸਿਆਂ ਨਾਲ ਨਹੀਂ ਖਰੀਦਿਆ ਜਾਂਦਾ। ਅੱਜ ਇਸ ਭੈਣ ਦਾ ਦਿਲ ਪੁੱਛਿਆ ਜਾਣੀਦਾ, ਵਿਚਾਰੀ ਦੇ ਸਿਰ ਤੇ ਛੱਤ ਹੈ ਨਹੀਂ, ਇਹ ਬਹੁਤ ਵੱਡੀ ਗੱਲ ਆ। ਛੋਟੇ ਛੋਟੇ ਦੋ ਬੱਚੇ ਆ, ਸੋ ਪਲੀਜ਼ ਹਨਾ, ਜਿੰਨੇ ਜੋਗੇ ਵੀ ਹੈਗੇ ਆ ਭੈਣ ਦੇ ਨਾਲ ਖੜੋ।
ਆਦਮੀ ਸਿਰ ਤੇ ਨਹੀਂ ਹੈ।
ਸਰਪੰਚ ਬਾਈ ਜੀ ਬਹੁਤ ਚੰਗੇ ਨੇ, ਅਸੀਂ ਦੇਖ ਲਿਆ ਉਹਨਾਂ ਨੂੰ।
ਇਹਦਾ ਰੱਖਿਓ ਖਿਆਲ ਕੁੜੀ ਦਾ, ਇਹਦਾ ਆਪਾਂ ਕਮਰਾ ਪਵਾ ਕੇ ਦੇਈਏ, ਤੁਹਾਨੂੰ ਬਹੁਤ ਦੇਊਗਾ ਰੱਬ।
ਅੱਗੇ ਵੀ ਅਸੀਂ ਤਿੰਨ ਚਾਰ ਖਾੜੇ ਇਸ ਪਿੰਡ 'ਚ ਅਸੀਂ ਲਾਏ ਆ, ਬਹੁਤ ਵਧੀਆ ਇਨਸਾਨ ਨੇ। ਅਸੀਂ ਸਰਪੰਚ ਬਾਈ ਦੇ ਘਰੇ ਹੀ ਤਿਆਰ ਹੁੰਦੇ ਹੁੰਦੇ ਆ ਬੈਠ ਕੇ, ਤੇ ਉਹ ਵੀ ਹੈਲਪ ਕਰਨਗੇ। ਬਾਕੀ ਅਸੀਂ ਵੀ ਜਿੰਨੇ ਜੋਗੇ ਹੈਗੇ ਆ ਨਾਲ ਆ। ਸਾਡਾ ਬਾਈ ਬੱਬੂ ਐਮਸੀ ਸਾਹਿਬ ਉਹ ਵੀ ਨਾਲ ਨੇ, ਬਾਕੀ ਸਾਰੇ ਵੀ ਨਾਲ ਹੋ।
ਆਪਣੇ ਯਾਰ ਤੇ
ਤੁਸੀਂ ਸਾਰੇ ਇੱਕ ਜਕਾਰਾ ਲਾ ਦਿਓ ਪਲੀਜ਼, ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਪਾ ਜਾਣਾ ਇਹਦਾ।
ਜੀ ਜੀ ਕਹਿੰਦੇ ਕਣੀ ਕਣੀ ਨਾਲ ਤਲਾਬ ਭਰ ਜਾਂਦਾ, ਜੇ ਹੋਰ ਵੀ ਲੋਕ ਦਸਵੰਧ ਕੱਢਣ ਇਦਾਂ ਇਹ ਭੈਣ ਦਾ ਜਾਣੀ ਕਿ ਮਦਦ ਹੋ ਜੂ, ਘਰ ਪੈ ਜੂਗਾ ਕਣੀ ਕਣੀ ਨਾਲ।
ਸਾਰੇ ਜੀ, ਕੱਲਾ ਨਹੀਂ ਕੋਈ ਕਰ ਸਕਦਾ, ਕੱਲਾ ਨਹੀਂ ਕਰ ਸਕਦਾ, ਕੱਲਾ ਕੋਈ ਨਹੀਂ ਕਰ ਸਕਦਾ। ਇਹ ਵੀ ਵਿਚਾਰੇ ਖੁਸ਼ ਹੋਣਗੇ, ਆਪਣੇ ਸੰਭਲਣਗੇ, ਉੱਠਣਗੇ। ਅੱਜ ਤਾਂ ਸਾਰੇ ਹੀ ਡਿੱਗੇ ਪਏ, ਅੱਜ ਤਾਂ ਸਾਰੇ ਜਿੰਨੇ ਸਰਪੰਚ ਹੋਇਆ, ਮੈਂਬਰ ਹੋਇਆ, ਸਾਰੇ ਆਪੋ ਆਪਣੇ ਦੁੱਖਾਂ 'ਚ ਹੈ। ਇਹ ਕੱਲ ਨੂੰ ਖੁਸ਼ ਹੁੰਦੇ ਨੇ, ਰੱਬ ਇਹਨਾਂ ਨੂੰ ਸਿੱਧਿਆਂ ਕਰੇ। ਤੇ ਹੁਣ ਤਾਂ ਕਿਰਾਂ ਤਾਂ ਕੋਡੇ ਕਰਤੇ ਰੱਬ ਨੇ, ਇਹ ਸਿੱਧੇ ਹੋਣ, ਸਾਰੇ ਭਰਾ ਕਰਨਗੇ। ਅਸੀਂ ਨੰਬਰ ਦੇ ਚੱਲੇ ਆ, ਅਸੀਂ ਜਿੰਨੀ ਜੋਗੇ ਹੋਵਾਂਗੇ ਵੱਧ ਤੋਂ ਵੱਧ। ਪ੍ਰਧਾਨ ਜੀ ਤੁਸੀਂ ਖਿਆਲ ਰੱਖਿਓ, ਆਪਾਂ ਇਹਦਾ ਫੇਰ ਹੀ ਅਸੀਂ ਆ, ਫੇਰ ਹੀ ਅਸੀਂ ਆ ਜੀ।
ਜੇ ਸਰੋਤੇ ਖੁਸ਼ਹਾਲ ਹੋਣਗੇ ਤੇ ਤੁਹਾਡੇ ਖਾੜੇ ਫੇਰ ਹੀ ਲੱਗਣਗੇ ਮੇਲਿਆਂ ਦੇ ਵਿੱਚ।
ਇਹਨਾਂ ਦੇ ਮੈਂ ਤਾਂ ਦਸ ਵਾਰੀ ਕਹਿ ਚੁੱਕਾ, ਇਹਨਾਂ ਦੇ ਹੱਸਦੇ ਚਿਹਰੇ ਸਾਨੂੰ ਦਿਸਣਗੇ ਤੇ ਅਸੀਂ ਗੀਤ ਗਾਵਾਂਗੇ, ਨਹੀਂ ਤੇ ਸਾਡੇ ਤੋਂ ਕੀ ਕਰਾਉਣਾ ਕਿਸੇ ਨੇ।
ਇਹਨਾਂ ਦੇ ਚਿਹਰੇ ਤੇ ਰੌਣਕ ਆਊਗੀ।
ਠੀਕ ਹੈ, ਅਸੀਂ ਇਹੀ ਦੁਆ ਕਰਦੇ ਰੱਬ ਅੱਗੇ ਕਿ ਇਹਨਾਂ ਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਰੱਬ। ਕੋਠਾ ਜ਼ਰੂਰ ਭੈਣ ਦਾ ਡਿੱਗ ਪਿਆ, ਪਰ ਇਹਦੇ ਬੱਚੇ ਦੋਨੇ ਤੰਦਰੁਸਤ ਨੇ, ਇਹ ਤੰਦਰੁਸਤ ਹੈ, ਇਹ ਵੀ ਬੜੀ ਵਾਹਿਗੁਰੂ ਦੀ ਦੇਣ ਹੈ। ਕੋਈ ਨਹੀਂ, ਇਹ ਤਾਂ ਪੈ ਜਾਊਗਾ ਤੁਹਾਡੇ ਵਰਗੇ ਭਰਾਵਾਂ ਦੀ ਹਿੰਮਤ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਲਤੀ ਕੋਈ ਗਲਤੀ ਫਲਤੀ ਮਾਫ ਕਰਿਓ।
ਹਾਂਜੀ ਬਿੱਟੂ ਜੀ।
ਪੰਜਾਬ ਦੀ ਸੁਪਰ ਹਿੱਟ ਗਾਣਾ ਜੋੜੀ ਬਲਕਾਰ ਅਣਖੀਲਾ ਮਨਜਿੰਦਰ ਗੁਲਸ਼ਨ ਇਸ ਵਕਤ ਗਰੀਬ ਪਰਿਵਾਰ ਦੀ ਮਦਦ ਕਰਨ ਲਈ ਪਹੁੰਚੇ ਸੀ। ਹੜ੍ਹ ਦੇ ਵਿੱਚ ਜਿਹੜਾ ਇਹ ਕੋਠਾ ਤੁਸੀਂ ਦੇਖ ਰਹੇ ਹੋ, ਇਹ ਗਰੀਬ ਪਰਿਵਾਰ ਦਾ ਕੋਠਾ ਸੀ, ਸਰਕਾਨਾ ਜਿਸ ਦੇ ਪਾਇਆ ਹੋਇਆ ਤੇ ਇਹ ਡਿੱਗ ਪਿਆ ਸੀ। ਜਦੋਂ ਰਾਸ਼ਨ ਵੰਡਣਾ ਆਇਆ ਬਲਕਾਰ ਅਣਖੀਲਾ ਮਨਜਿੰਦਰ ਗੁਲਸ਼ਨ ਤੇ ਭੈਣ ਜਾ ਕੇ ਕੋਲ ਰੋ ਪਈ, ਕਹਿੰਦੀ ਮੇਰਾ ਕੋਠਾ ਡਿੱਗ ਪਿਆ। ਤੇ ਬਲਕਾਰ ਅਣਖੀਲਾ ਮਨਜਿੰਦਰ ਗੁਲਸ਼ਨ ਉਸੇ ਵਕਤ ਉੱਠ ਕੇ ਕਹਿੰਦੇ ਚੱਲ ਭੈਣੇ ਤੇਰੇ ਨਾਲ ਚੱਲਦੇ ਆ, ਜਿੰਨੇ ਕੁ ਜੋਗੇ ਤੇਰੀ ਮਦਦ ਕਰਦੇ ਆ। ਭੈਣ ਨੇ ਮੁੱਠੀ 'ਚ ਜਿੰਨੇ ਕੁ ਪੈਸੇ ਉਹਦੇ ਆਏ ਚੁੱਪ ਕਰਕੇ ਉਹਨੇ ਆਪਦਾ ਦਾਨ ਮਦਦ ਕਰਤੀ ਹੈ ਭੈਣ ਦੀ। ਇਹ ਭੈਣ ਆ ਉਹ ਜਿਸ ਦਾ ਕੋਠਾ ਡਿੱਗ ਪਿਆ, ਸਰਕਾਨਾ ਉੱਤੇ ਪਾਇਆ ਹੋਇਆ ਸੀ ਤੇ ਪਰ ਭੱਜ ਕੇ ਇਹਨਾਂ ਨੇ ਜਾਨ ਬਚਾਈ ਆ। ਭੈਣ, ਜਦੋਂ ਕੋਠਾ ਡਿੱਗਿਆ ਘਰ ਦੇ ਵਿੱਚ ਕੌਣ ਕੌਣ ਸੀ?
ਅਸੀਂ ਤੀ- ਤਿੰਨ ਜੀ ਸੀ, ਤਿੰਨ, ਦੋ, ਇੱਕ ਕੁੜੀ, ਇੱਕ ਮੁੰਡਾ, ਇੱਕ ਮੈਂ। ਸਾਨੂੰ ਆ ਤਾਂ ਭੱਜ ਤੇ ਆਂਢ ਗੁਆਂਢ ਨੇ ਸਾਨੂੰ ਬਚਾਇਆ ਆ ਤੇ ਅਸੀਂ ਆਖਿਆ ਸਾਨੂੰ ਬਚਾਓ, ਅਸੀਂ ਦੇ ਉੱਤੇ ਕਮਰਾ ਡਿੱਗ ਪਿਆ। ਫਿਰ ਸਾਰਿਆਂ ਨੇ ਸਾਡਾ ਸਮਾਨ ਕੱਢਾ ਏ, ਕੱਢ ਤੇ ਸਾਨੂੰ ਸਾਰਿਆਂ ਨੇ ਹੈਲਪਰ ਕਰਾਈ ਤੇ ਸਾਰਿਆਂ ਨੇ ਸਮਾਨ ਕਢਾਇਆ ਤੇ ਭਜਾ ਤੇ ਸਾਨੂੰ ਆ ਜਾਓ, ਅਸੀਂ ਨਹੀਂ ਤਾਂ ਥੱਲੇ ਆ ਜਾਈਏ ਸੀ। ਹਾਂ,
ਕਿਵੇਂ ਲੱਗਿਆ ਅੱਜ ਬਲਕਾਰ ਅਣਖੀਲਾ ਮਨਜਿੰਦਰ ਗੁਲਸ਼ਨ ਜਿਹੜੀ ਤੁਹਾਡੀ ਮਦਦ ਕਰਕੇ ਗਏ ਆ? ਉਹਨਾਂ ਨੇ ਆਪ ਵੀ ਦਸਵੰਧ ਦੇ ਵਿੱਚੋਂ, ਕਮਾਈ ਦੇ ਵਿੱਚੋਂ ਦਸਵੰਧ ਕੱਢਿਆ। ਇਹ ਉਹ ਕਹਿੰਦੇ ਅਸੀਂ ਵੀ ਕੱਢਦੇ ਆ, ਜਿਹੜੇ ਹੋਰ ਵੀ ਕਲਾਕਾਰ ਆ, ਸਮਾਜ ਸੇਵੀ ਲੋਕ ਆ, ਉਹ ਵੀ ਭੈਣ ਦੀ ਮਦਦ ਕਰਨ।
ਕਰਨ ਸਾਨੂੰ ਵਧੀਆ ਰਹਿਣਾ ਕੰਮ ਸੀ ਲੱਗਾ ਵਧੀਆ, ਸਾਨੂੰ ਪਰਿਵਾਰ ਸਾਡੇ ਨਾਲ ਜੁੜਦੇ ਰਹਿਣਾ, ਅਸੀਂ ਉਹਨਾਂ ਨਾਲ ਜੁੜਦੇ ਰਹੀਏ, ਸਾਨੂੰ ਵਧੀਆ ਲੱਗਾ ਹੈ।
ਹਾਂ।
ਅਹ ਜਿਹੜੇ ਸਾਡੀ ਵੀਡੀਓ ਵੇਖ ਰਹੇ ਆ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ, ਜਿਵੇਂ ਬਲਕਾਰ ਅਣਖੀਲਾ, ਮਨਜਿੰਦਰ ਗੁਲਸ਼ਨ ਇਹ ਇਹਨਾਂ ਦੀ ਪਰਿਵਾਰ ਦੀ ਮਦਦ ਕਰਕੇ ਗਈ ਹੈ, ਹੋਰ ਕਲਾਕਾਰ, ਸਮਾਜ ਸੇਵੀ ਵੀਰ ਲੋਕ ਅ, ਜਿਹੜੀ ਸਾਡੀ ਵੀਡੀਓ ਵੇਖ ਰਹੇ ਆ, ਉਸ ਇਸ ਭੈਣ ਦੀ ਉਹ ਮਦਦ ਕਰਨ। ਜਿੰਨਾ ਕਹਿੰਦੇ ਹੁੰਦੇ ਆ, ਕਣੀ ਕਣੀ ਨਾਲ ਤਲਾਬ ਭਰ ਜਾਂਦਾ, ਇਸ ਗਰੀਬ ਦਾ ਇੱਕ ਕੋਠਾ ਪੈ ਜਾਊਗਾ, ਪਰ ਤੁਹਾਡੇ ਇੱਕ ਇੱਕ ਰੁਪਈਏ ਦਾ, ਇੱਕ ਇੱਕ ਸੌ ਸੌ ਰੁਪਈਏ ਨਾਲ ਇਸ ਦੀ ਬਹੁਤ ਮਦਦ ਹੋ ਜੂ। ਅੱਜ ਮਨਜਿੰਦਰ ਗੁਲਸ਼ਨ, ਬਲਕਾਰ ਅਣਖੀਲਾ ਇੱਥੇ ਪਰਿਵਾਰਾਂ ਦੀ ਮਦਦ ਕਰਨ ਪਹੁੰਚੇ ਸੀ। ਜੋ ਹੜ੍ਹ ਪੀੜਤ ਪਰਿਵਾਰ ਹੈ, ਉਹਨਾਂ ਦੇ ਨਾਲ ਅੱਜ ਉਹਨਾਂ ਨੇ ਦੁੱਖ ਸਾਂਝਾ ਕੀਤਾ। ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਲੱਗੀ। ਫਿਰ ਇੱਕ ਨਵੀਂ ਵੀਡੀਓ ਦੇ ਹੋਰ ਦੇ ਨਾਲ ਜਲਦ ਮਿਲਾਂਗੇ। ਇਜਾਜ਼ਤ ਦਿਓ, ਧੰਨਵਾਦ।